ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ। ਮੈਂ ਹਾਂ ਗੁਰਪ੍ਰਸਾਦ ਲਾਲੀ, ਤੁਸੀਂ ਜੁੜੇ ਹੋਏ ਹੋ ਸਾਡੇ ਖਾਸ ਤੇ ਵਿਲੱਖਣ ਸ਼ੋਅ ਦੇ ਨਾਲ। ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਤੁਹਾਨੂੰ ਮਿਲਾਉਂਦੇ ਹਾਂ ਪੰਜਾਬ ਦੇ ਸਫਲ ਕਿਸਾਨਾਂ ਨਾਲ ਤੇ ਖੇਤੀ ਮਾਹਿਰਾਂ ਨਾਲ, ਤਾਂ ਜੋ ਕਿਸਾਨਾਂ ਦੇ ਲਈ ਲਾਹੇਵੰਦ ਜਾਣਕਾਰੀ ਮਿਲ ਸਕੇ। ਅੱਜ ਦੇ ਸਾਡੇ ਮਹਿਮਾਨ ਰਹਿਣਗੇ ਮੈਡਮ ਮਨਮੀਤ ਕੌਰ, ਜਿਹੜੇ ਮਾਰਕੀਟਿੰਗ ਦੇ ਵਿੱਚ ਨੇ, ਤੇ ਉਹਨਾਂ ਤੋਂ ਆਪਾਂ ਸਮਝਾਂਗੇ ਕਿ ਇਹ ਵਿਭਾਗ ਕਿਵੇਂ ਕੰਮ ਕਰਦਾ ਤੇ ਕਿਸਾਨਾਂ ਲਈ ਕਿਵੇਂ ਲਾਹੇਵੰਦ ਸਾਬਤ ਹੁੰਦਾ। ਮਨਮੀਤ ਜੀ, ਪਹਿਲਾਂ ਬਹੁਤ ਸਵਾਗਤ ਤੁਹਾਡਾ Kheti Roots ਤੇ।
ਧੰਨਵਾਦ ਜੀ ਬਹੁਤ ਬਹੁਤ।
ਅੱਛਾ, ਥੋੜ੍ਹਾ ਜਿਹਾ ਮਤਲਬ ਆਪਣੇ ਦੱਸਿਓ ਮਾਰਕੀਟਿੰਗ ਮਤਲਬ ਕਿਵੇਂ ਕੰਮ ਕਰਦਾ, ਕੀ ਤੁਹਾਡੇ ਕੰਮ ਨੇ ਵਿਭਾਗ ਦੇ, ਥੋੜ੍ਹਾ ਜਿਹਾ ਦੱਸਿਓ ਇਹਦੇ ਬਾਰੇ।
ਹਾਂਜੀ, ਇਹ ਜੀ ਮਾਰਕੀਟਿੰਗ ਸੈਕਸ਼ਨ ਆਪਣੇ ਪੰਜਾਬ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਦਾ ਇੱਕ ਵਿੰਗ ਹੈ, ਜਿਹੜਾ ਕਿ ਜਿਹੜੇ ਉੱਦਮੀ ਕਿਸਾਨ ਨੇ ਉਹਨਾਂ ਦੇ ਨਾਲ ਆਪਾਂ ਕੰਟੈਕਟ ਬਣਾਉਂਦੇ ਹੈਗੇ ਹਾਂ, ਉਹਨਾਂ ਨੂੰ ਉਤਸ਼ਾਹਿਤ ਕਰਦੇ ਹਾਂ ਤਾਂ ਕਿ ਖੇਤੀ ਤੋਂ ਉਹ ਚੰਗੇ ਉਤਪਾਦ ਨੇ ਜਿਹੜੇ ਉਹ ਪੈਦਾ ਕਰਨ ਅਤੇ ਉਸਦੀ ਸਵੈ ਮਾਰਕੀਟਿੰਗ ਕਰਨ, ਤਾਂ ਕਿ ਉਹਨਾਂ ਨੂੰ ਵੱਧ ਤੋਂ ਵੱਧ ਉਹਦੇ ਵਿੱਚੋਂ ਮੁਨਾਫਾ ਹੋਵੇ ਅਤੇ ਆਪਾਂ ਆਉਣ ਵਾਲੀ ਜਿਹੜੀ ਨਵੀਂ ਪੀੜ੍ਹੀ ਹੈ ਉਹਨੂੰ ਵੀ ਆਪਾਂ ਖੇਤੀ ਕਿੱਤੇ ਦੇ ਨਾਲ ਜੋੜ ਸਕੀਏ।
ਹੂੰ ਹੂੰ ਅੱਛਾ, ਖੇਤੀ ਨੂੰ ਲਾਹੇਵੰਦ ਬਣਾਉਣਾ, ਮਤਲਬ ਹਰ ਕੋਈ ਚਾਹੁੰਦਾ ਮੇਰੀ ਖੇਤੀ ਵਧੀਆ ਹੋ ਜੇ, ਉਹਨੂੰ ਲਾਹੇਵੰਦ ਕਿਵੇਂ ਬਣਾਇਆ ਜਾ ਸਕਦਾ, ਤੁਹਾਡਾ ਵਿਊ ਪੁਆਇੰਟ ਕੀ ਕਹਿੰਦਾ?
ਹਾਂਜੀ। ਹਾਂਜੀ। ਹਾਂਜੀ, ਜਿਵੇਂ ਕਿ ਆਪਾਂ ਨੂੰ ਪਤਾ ਵੀ ਪੰਜਾਬ ਹੈ ਜਿਹੜਾ ਉਹ ਇੱਕ ਖੇਤੀ ਪ੍ਰਧਾਨ ਸੂਬਾ ਹੈ।
ਹੂੰ
ਪੰਜਾਬ ਦੇ ਵਿੱਚ ਕੁੱਲ ਜਿਹੜਾ ਵਾਹੀਯੋਗ ਰਕ ਰਕਬਾ ਹੈ ਉਹ ਡੇਢ ਪਰਸੈਂਟ ਭੂਗੋਲਿਕ ਖੇਤਰ ਹੈ, ਜਿਹਦੇ ਵਿੱਚੋਂ ਫਿਰ ਵੀ ਇੰਨਾ ਘੱਟ ਹੋਣ ਦੇ ਬਾਵਜੂਦ ਵੀ ਆਪਾਂ ਇਕੱਤੀ ਪਰਸੈਂਟ ਹੈ ਜਿਹੜੀ ਕਣਕ ਅਤੇ ਤੇਈ ਪਰਸੈਂਟ ਹੈ ਝੋਨੇ ਦਾ ਆਪਾਂ ਅੰਨ ਭੰਡਾਰ ਦੇ ਵਿੱਚ ਹਿੱਸਾ ਪਾਉਂਦੇ ਹਾਂ।
ਹੂੰ ਹੂੰ
ਸੋ ਸ਼ੁਰੂ ਤੋਂ ਹੀ ਆਪਣਾ ਜਿਹੜਾ ਪੰਜਾਬ ਇੱਕ ਜੋ ਸੂਬਾ ਹੈ ਉਹ ਖੇਤੀ ਦੇ ਨਾਲ ਜੁੜਿਆ ਹੋਇਆ ਹੈ। ਗਰੀਨ ਰੈਵੋਲਿਊਸ਼ਨ ਦਾ ਵੀ ਜੋ ਸਭ ਤੋਂ ਵੱਡਾ ਕਾਰਨ ਸੀ ਉਹ ਆਪਣਾ ਪੰਜਾਬ ਸੂਬਾ ਹੀ ਬਣਿਆ ਸੀ। ਪਰ ਜਿਵੇਂ ਕਹਿ ਲਓ ਵੀ ਇੱਕ ਸਮੇਂ ਦੀ ਦੌੜ ਚੱਲ ਰਹੀ ਹੈ, ਆਪਣੀ ਜੋ ਨਵੀਂ ਪੀੜ੍ਹੀ ਹੈ ਉਹ ਖੇਤੀ ਤੋਂ ਹਟ ਕੇ ਹੋਰ ਕਿੱਤਿਆਂ ਵੱਲ, ਆਪਦਾ ਸੂਬਾ ਛੱਡ ਕੇ ਬਾਹਰਲੇ ਦੇਸ਼ਾਂ ਵੱਲ ਉਹਨਾਂ ਦਾ ਰੁਝਾਨ ਹੈ ਜਿਹੜਾ ਉਹ ਕਾਫੀ ਵੱਧ ਗਿਆ ਹੈ। ਪਰ ਜੋ ਸਾਡਾ ਵਿੰਗ ਕਿਸਾਨਾਂ ਨੂੰ ਉਤਸ਼ਾਹਿਤ ਕਰਦਾ ਹੈ, ਉਹਦੇ ਨਾਲ ਆਪਾਂ ਵਾਪਸ ਜੋ ਕਿਸਾਨ ਆ ਉਹਨਾਂ ਨੂੰ ਖੇਤੀ ਨਾਲ ਜੋੜ ਸਕਦੇ ਹਾਂ।
ਹੂੰ
ਖੇਤੀ ਨਾਲ ਜੋੜਨ ਦੇ ਨਾਲ ਨਾਲ ਉਹਨਾਂ ਨੂੰ ਆਮ ਦੇ ਨਾਲੋਂ ਵੱਧ ਜਿਹੜੀ ਹੈਗੀ ਆ ਆਮਦਨ ਹੋ ਸਕੇ, ਇਹਦੇ ਆਪਾਂ ਉਹਨਾਂ ਨੂੰ ਨੁਕਤੇ ਦੱਸਦੇ ਹਾਂ।
ਜੀ।
ਜਿਵੇਂ ਕਿ ਆਪਾਂ ਗੱਲ ਕਰੀਏ ਵੀ ਐਗਰੋ ਪ੍ਰੋਸੈਸਿੰਗ ਜਿਹੜੀ ਆਪਾਂ ਕਰ ਸਕਦੇ ਹਾਂ। ਐਗਰੋ ਪ੍ਰੋਸੈਸਿੰਗ ਕੀ ਹੈ? ਵੀ ਜੋ ਆਪਾਂ ਜਿਨਸ ਪੈਦਾ ਪੈਦਾ ਕੀਤੀ, ਉਪਜ ਪੈਦਾ ਕੀਤੀ, ਉਹਦੇ ਤੋਂ ਆਪਾਂ ਜੋ ਉਹਦਾ ਐਗਰੀਕਲਚਰ ਪ੍ਰੋਡਿਊਸ ਪ੍ਰੋਡਕਟ ਬਣਾਇਆ, ਉਤਪਾਦ ਬਣਾਇਆ, ਉਸ ਉਤਪਾਦ ਦੀ ਆਪਾਂ ਸੈਲਫ ਜਿਹੜੀ ਹੈ ਪੈਕਿੰਗ ਕਰੀਏ, ਬ੍ਰੈਂਡਿੰਗ ਕਰਵਾਈਏ, ਗ੍ਰੇਡਿੰਗ ਕਰਵਾਈਏ, ਉਹਦੀ ਵਧੀਆ ਲੇਬਲਿੰਗ ਤਿਆਰ ਕਰੀਏ, ਤਾਂ ਕਿ ਆਪਾਂ ਨੂੰ ਉੱਚ ਮਾਰਕੀਟਸ ਦੇ ਵਿੱਚ ਵੀ ਉਹਦਾ ਵਧੀਆ ਤੋਂ ਵਧੀਆ ਮੁੱਲ ਹੈ ਜਿਹੜਾ ਉਹ ਮਿਲ ਸਕੇ।
ਜੀ। ਹੂੰ
ਹੁਣ ਆਪਾਂ ਇਹਦੇ ਵਿੱਚ ਕੀ ਕਰ ਸਕਦੇ ਹਾਂ ਵੀ ਆਪਾਂ ਇੱਕ ਭਾਰਤ ਸਰਕਾਰ ਦੀ ਸਕੀਮ ਹੈ ਆਰਿਆ, Attracting and Retaining Rural Youth in Agriculture। ਉਸ ਸਕੀਮ ਦੇ ਵਿੱਚ ਕਿਸਾਨਾਂ ਨੂੰ ਉਤਸ਼ਾਹਿਤ ਕੀਤਾ ਜਾਂਦਾ ਤਾਂ ਕਿ ਉਹ ਛੋਟੀਆਂ ਛੋਟੀਆਂ ਮਸ਼ੀਨਰੀਆਂ ਨੇ ਜਿਹੜੀਆਂ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਲਗਾ ਕੇ ਪ੍ਰੋਡਕਟ ਬਣਾ ਸਕਣ।
ਹੂੰ
ਜਿਵੇਂ ਕਿ ਗੱਲ ਕਰੀਏ, ਫੋਰ ਐਗਜ਼ਾਮਪਲ ਆਪਾਂ ਦੇ ਸਕਦੇ ਹਾਂ, ਕਈ ਕਿਸਾਨ ਵੀਰਾਂ ਨੂੰ ਇਹ ਗੱਲਾਂ ਹਵਾ ਦੇ ਵਿੱਚ ਵੀ ਲੱਗ ਸਕਦੀਆਂ ਹਨ। ਜਿਵੇਂ ਕਿਸੇ ਨੇ ਘੱਟ ਰੇਹ ਸਪਰੇਅ ਵਾਲੀ ਕਣਕ ਪੈਦਾ ਕਰ ਲਈ ਹੈ ਤਾਂ ਉਸਦਾ ਆਟਾ ਤਿਆਰ ਕਰ ਸਕਦਾ ਹੈ, ਔਰਗੈਨਿਕ ਆਟਾ। ਕਿਸੇ ਨੇ ਅਗਰ ਬਾਸਮਤੀ ਘੱਟ ਰੇਹ ਸਪਰੇਅ ਪਾ ਕੇ ਤਿਆਰ ਕੀਤੀ ਹੈ, ਪੈਦਾ ਕੀਤੀ ਹੈ, ਸਿੱਧਾ ਬਾਸਮਤੀ ਨੂੰ ਮਾਰਕੀਟ 'ਚ ਵੇਚਣ ਨਾਲੋਂ ਉਹ ਮਿਲਿੰਗ ਕਰਕੇ, ਪੈਕਿੰਗ ਕਰਕੇ ਕਿੱਲੋ ਕਿੱਲੋ, ਪੰਜ ਪੰਜ ਕਿੱਲੋ ਦੀ ਉਹ ਔਰਗੈਨਿਕ ਬਾਸਮਤੀ ਸੇਲ ਕਰ ਸਕਦਾ ਹੈ।
ਹੂੰ
ਇਸੇ ਤਰੀਕੇ ਨਾਲ ਹੀ ਮਸਾਲਿਆਂ ਦੀ ਪਿਸਾਈ ਦੀ ਮਸ਼ੀਨ ਲੱਗ ਸਕਦੀ ਹੈ, ਤੇਲ ਕੱਢਣ ਵਾਲੀ ਮਸ਼ੀਨ ਲੱਗ ਸਕਦੀ ਹੈ ਅਤੇ ਫੀਡ ਤਿਆਰ ਕਰਨ ਵਾਲੀਆਂ ਮਸ਼ੀਨਾਂ ਲੱਗ ਸਕਦੀਆਂ ਹਨ।
ਹੂੰ
ਇਹਨਾਂ ਦਾ ਖਰਚਾ ਬਹੁਤ ਥੋੜ੍ਹਾ ਹੈ, ਇਹਨਾਂ ਦੀ ਸਾਂਭ ਸੰਭਾਲ ਬਹੁਤ ਘੱਟ ਹੈ ਅਤੇ ਨਾਲ ਨਾਲ ਇਹ ਆਮ ਡੇਲੀ ਰੂਟੀਨ ਦੇ ਵਿੱਚ ਜਿਹੜੀ ਡੇਲੀ ਬੇਸਿਸ 'ਤੇ ਆਮਦਨ ਹੈ ਜਿਹੜੀ ਉਹ ਜਨਰੇਟ ਕਰ ਸਕਦੀ ਹੈ।
ਹੂੰ ਅੱਛਾ, ਇੱਕ ਸਵੈ ਮੰਡੀਕਰਨ ਦੇ ਜਿਵੇਂ ਇਹ ਨੁਕਤੇ, ਉਹਨਾਂ ਦੇ ਵਿੱਚ ਹੀ ਇਹ ਪੁਆਇੰਟ ਆ ਜਾਂਦੇ ਆ ਜਾਂ ਕੁਛ ਇਹਦਾ ਅਲੱਗ ਹੈਗਾ?
ਜੀ, ਥੋੜ੍ਹਾ ਜਿਹਾ ਸਵੈ ਮੰਡੀਕਰਨ ਦੇ ਨੁਕਤੇ ਨੇ ਜਿਹੜੇ ਉਹ ਵੱਖਰਾ ਪਹਿਲੂ ਕਵਰ ਕਰਦੇ ਹਨ।
ਹੂੰ
ਉਹ ਕਵਰ ਕਰਦੇ ਹਨ ਵੀ ਆਪਾਂ ਪ੍ਰੋਡਕਟ ਤਿਆਰ ਕਰ ਲਿਆ, ਆਪਾਂ ਉਹਦੀ ਵਧੀਆ ਪਹਿਲਾਂ ਤਾਂ ਆਪਾਂ ਟ੍ਰੇਨਿੰਗ ਲੈਣੀ ਹੈ ਤਿਆਰ ਕਰਨ ਤੋਂ ਪਹਿਲਾਂ। ਉਹ ਆਪਾਂ ਪੀ ਏ you university, ਜੋ ਖੇਤੀਬਾੜੀ ਯੂਨੀਵਰਸਿਟੀ ਹੈ ਆਪਣੀ ਲੁਧਿਆਣਾ ਵਿਖੇ, ਉਹਦੇ ਵਿੱਚ ਸਕਿੱਲ ਡਿਵਲਪਮੈਂਟ ਸੈਂਟਰ ਅਤੇ ਆਪਣਾ ਜਿਹੜਾ ਹੈ ਸਿਫਿਟ ਇੰਸਟੀਟਿਊਟ ਹੈ, ਉਹਦੇ ਵਿੱਚ ਵੱਖੋ ਵੱਖਰੇ ਵਿਸ਼ਿਆਂ 'ਤੇ ਟ੍ਰੇਨਿੰਗ ਦਿੱਤੀਆਂ ਜਾਂਦੀਆਂ ਨੇ।
ਹੂੰ
ਪਹਿਲਾਂ ਤਾਂ ਉੱਥੋਂ ਟ੍ਰੇਨਿੰਗ ਹਾਸਲ ਕਰਨ।
ਜੀ।
ਜਦੋਂ ਆਪਾਂ ਨੂੰ ਟੈਕਨੀਕਲ ਨੌਲੇਜ ਆ ਗਈ, ਟ੍ਰੇਨਿੰਗ ਮਿਲ ਗਈ, ਫਿਰ ਆਪਾਂ ਜਿਹੜਾ ਹੈ ਉਤਪਾਦ ਜਿਹੜਾ ਹੈਗਾ ਪ੍ਰੋਡਕਟ ਆ, ਉਹ ਤਿਆਰ ਕਰਾਂਗੇ ਆਪਦੇ ਉਪਜ ਦੇ ਉੱਤੋਂ, ਠੀਕ ਹੈ ਜੀ।
ਹੂੰ
ਪਰ ਉਹ ਤਿਆਰ ਤਾਂ ਆਪਾਂ ਕਰ ਲਿਆ, ਬਟ ਸਵੈ ਮੰਡੀਕਰਨ ਦੇ ਵਿੱਚ ਕੁਛ ਕੁ ਦਸ ਬਾਰਾਂ ਪੁਆਇੰਟ ਨੇ ਜਿਹੜੇ ਆਪਾਂ ਧਿਆਨ ਰੱਖਣੇ ਨੇ ਵੀ ਆਪਾਂ ਨੇ ਜਿਹੜਾ ਪ੍ਰੋਡਕਟ ਹੈ ਉਹਨੂੰ ਆਪਾਂ ਕਿਵੇਂ ਵਧੀਆ ਤੋਂ ਵਧੀਆ ਖੁਦ ਉਹਦੀ ਮਾਰਕੀਟਿੰਗ ਕਰ ਸਕਦੇ ਹਾਂ।
ਹੂੰ
ਜਿਵੇਂ ਕਿ ਜੇ ਆਪਾਂ ਲਾਲੀ ਜੀ ਜੇਕਰ ਗੱਲ ਕਰੀਏ ਵੀ ਆਪਣੇ ਪ੍ਰੋਡਕਟ ਦੀ ਡਿਮਾਂਡ ਕਿੱਥੇ ਹੈ, ਵੀ ਆਪਾਂ ਪ੍ਰੋਡਕਟ ਸ਼ਹਿਰ ਦੇ ਵਿੱਚ ਵੇਚਣਾ ਹੈ, ਪਿੰਡ ਦੇ ਵਿੱਚ ਵੇਚਣਾ ਹੈ, ਅਤੇ ਕਿਹੜੇ ਖੇਤਰ ਨੇ ਜਿੱਥੇ ਉਹਦੀ ਸਪਲਾਈ ਘੱਟ ਹੈ, ਅਤੇ ਕਿਹੜੇ ਮਤਲਬ ਵੀ ਉਹਦੀ ਰੋਜ਼ਾਨਾ ਵਰਤੋਂ ਆਉਣ ਵਾਲੀ ਚੀਜ਼ ਹੈ, ਹਫ਼ਤੇ ਬਾਅਦ ਵਰਤੋਂ ਆਉਣ ਵਾਲੀ ਚੀਜ਼ ਹੈ ਕਿ ਮਹੀਨੇ ਬਾਅਦ ਵਰਤੋਂ ਆਉਣ ਵਾਲੀ।
ਹਾਂਜੀ।
ਪਹਿਲਾਂ ਤਾਂ ਆਪਾਂ ਉਹਦੀ ਮੰਗ ਸਰਵੇਖਣ ਕਰਨਾ ਹੈ ਵੀ ਕਿੱਥੇ ਉਸ ਚੀਜ਼ ਦੀ ਸਭ ਤੋਂ ਵੱਧ ਮੰਗ ਹੈ।
ਹੂੰ
ਫਿਰ ਗੱਲ ਆ ਗਈ ਵੀ ਤਕਨੀਕੀ ਜਾਣਕਾਰੀ, ਪ੍ਰੋਡਕਟ ਤਿਆਰ ਕਰਨ ਸਮੇਂ ਉਹਦੀ ਪੌਸ਼ਟਿਕਤਾ ਮੇਨਟੇਨ ਰਵੇ, ਬਰਕਰਾਰ ਰਵੇ, ਇਹ ਵੀ ਆਪਾਂ ਨੂੰ ਜ਼ਰੂਰੀ ਹੈ।
ਹੂੰ ਇਹ ਇਹ ਐਗਮਾਰਕ ਦੇ ਵਿੱਚ ਆ ਜਾਂਦਾ ਹੈ?
ਨਹੀਂ ਜੀ, ਐਗਮਾਰਕ ਇੱਕ ਵੱਖਰਾ ਵਿਸ਼ਾ ਹੈ ਜੀ, ਇਹ ਸਵੈ ਮੰਡੀਕਰਨ ਦੇ ਕੁਝ ਕੁ ਪੁਆਇੰਟ ਨੇ।
ਹਾਂਜੀ। ਅੱਛਾ, ਵੱਖਰਾ ਵਿਸ਼ਾ, ਠੀਕ ਹੈ। ਸਵੈ ਮੰਡੀਕਰਨ, ਠੀਕ ਹੈ।
ਫਿਰ ਤੀਸਰੀ ਗੱਲ ਆ ਗਈ ਕਿ ਆਪਾਂ ਇੱਕ ਪ੍ਰੋਡਕਟ ਤੋਂ ਵੱਖੋ ਵੱਖਰੇ ਪ੍ਰੋਡਕਟ ਕਿਵੇਂ ਬਣਾ ਸਕਦੇ ਹਾਂ, ਜਿਵੇਂ ਵਿਭਿੰਨਤਾ ਕਹਿ ਲਓ, ਜਿਵੇਂ ਆਟਾ, ਆਟੇ ਤੋਂ ਸੇਵੀਆਂ, ਦਲੀਆ, ਅਤੇ ਪਾਸਤਾ ਵਗੈਰਾ ਬਣਾ ਲਿਆ, ਅਤੇ ਜਿਵੇਂ ਗੁੜ ਹੈ ਉਸ ਤੋਂ ਗੱਚਕ ਬਣਾ ਲਈ, ਸਬਜ਼ੀਆਂ ਨੇ ਉਹਦੇ ਅਚਾਰ ਬਣਾ ਲਏ।
ਹੂੰ ਹੂੰ ਹੂੰ
ਤਾਂ ਮਤਲਬ ਵੀ ਵਰਾਇਟੀ, ਵਿਭਿੰਨਤਾ ਆਪਾਂ ਲਿਆਈਏ ਤਾਂ ਕਿ ਆਪਾਂ ਹਰ ਵਰਗ ਦੇ ਖਪਤਕਾਰ ਨੂੰ ਜਿਹੜਾ ਹੈ ਆਪਦੇ ਨਾਲ ਜੋੜ ਸਕੀਏ।
ਜੀ।
ਫਿਰ ਸਹੀ ਖਪਤਕਾਰ ਦੀ ਪਛਾਣ।
ਹੂੰ
ਜੇ ਆਪਾਂ ਆਪਣਾ ਖਪਤਕਾਰ ਹੀ ਅਵੇਅਰ ਨਹੀਂ ਹੈ, ਜੇ ਕੰਜ਼ਿਊਮਰ ਨੂੰ ਹੀ ਨਹੀਂ ਪਤਾ ਵੀ ਇਹ ਕੀ ਚੀਜ਼ਾਂ ਨੇ, ਤਾਂ ਉੱਥੇ ਆਪਾਂ ਜਿੰਨਾ ਮਰਜ਼ੀ ਚੰਗਾ ਪ੍ਰੋਡਕਟ ਬਣਾ ਲਈਏ, ਉਹਦੀ ਸੇਲ ਨਹੀਂ ਹੋਊਗੀ।
ਹੂੰ
ਸੋ ਖਪਤਕਾਰ ਨੂੰ ਪਹਿਲਾਂ ਜਾਗਰੂਕ ਕਰਨਾ ਜਾਂ ਜਿੱਥੇ ਖਪਤਕਾਰ ਜਾਗਰੂਕ ਹੈ ਉਸ ਮਾਰਕੀਟ ਨੂੰ ਟਾਰਗੇਟ ਕਰਨਾ, ਇਹ ਇੱਕ ਬਹੁਤ ਸਵੈ ਮੰਡੀਕਰਨ ਦਾ ਜਿਹੜਾ ਹੈ ਜ਼ਰੂਰੀ ਨੁਕਤਾ ਹੈ।
ਹੂੰ ਜੀ।
ਫਿਰ ਆ ਗਿਆ ਇਹਦੇ ਵਿੱਚ ਸਭ ਤੋਂ ਜ਼ਰੂਰੀ ਹੈ ਤੁਹਾਡੇ ਪ੍ਰੋਡਕਟ ਦੀ ਪੈਕਿੰਗ, ਲੇਬਲਿੰਗ, ਉਹਦੀ ਗਰੇਡਿੰਗ, ਬ੍ਰੈਂਡਿੰਗ। ਇਹਦੇ ਨਾਲ ਕੀ ਹੈ, ਕੰਜ਼ਿਊਮਰ ਦਾ ਭਰੋਸਾ ਬਣਦਾ ਤੁਹਾਡੇ 'ਤੇ।
ਹੂੰ
ਜਦੋਂ ਉੱਤੇ ਲੇਬਲ ਲੱਗਿਆ ਦੇਖੂਗਾ, ਉਸ 'ਤੇ ਤੁਹਾਡਾ ਨਾਮ, ਉਹਦਾ ਵਜ਼ਨ, ਇਹ ਵੈਜ ਹੈ, ਨੋਨ ਵੈਜ ਹੈ, ਇਸ ਦੀ ਡੇਟ ਆਫ ਐਕਸਪਾਇਰੀ ਕੀ ਹੈ, ਇਸ ਦੀ ਡੇਟ ਆਫ ਪੈਕਿੰਗ ਕੀ ਹੈ, ਇਸ ਦਾ ਜਿੱਥੇ ਬਣਿਆ ਉਹ ਜਗ੍ਹਾ ਦਾ ਐਡਰੈਸ ਕੀ ਹੈ, ਇਹਦੇ ਨਾਲ ਲੇਬਲ ਲੱਗਿਆ ਹੋਣ ਦੇ ਨਾਲ ਉਹਦਾ ਭਰੋਸਾ ਬਣਦਾ ਹੈ।
ਹੂੰ ਹੂੰ
ਅਤੇ ਜੇ ਆਪਾਂ ਵਧੀਆ ਪੈਕੇਜਿੰਗ ਮਟੀਰੀਅਲ ਵਰਤਦੇ ਹਾਂ, ਉਹਦੇ ਨਾਲ ਵੀ ਕੰਜ਼ਿਊਮਰ ਦਾ ਭਰੋਸਾ ਬਣਦਾ। ਅਤੇ ਜੇ ਆਪਾਂ ਉਸ ਦੀ ਬ੍ਰੈਂਡਿੰਗ ਕਰਾ ਲਈਏ, ਜੋ ਕਿ ਇੱਕ ਐਗਮਾਰਕ ਕਵਰ ਕਰਦਾ, ਇੱਕ ਵੱਖਰਾ ਵਿਸ਼ਾ ਹੈ, ਉਸ 'ਤੇ ਵੀ ਆਪਾਂ ਵਿਚਾਰ ਕਰਾਂਗੇ।
ਹੂੰ ਜੀ।
ਜੇ ਆਪਾਂ ਬ੍ਰੈਂਡਿੰਗ ਕਰਾ ਲਈਏ ਤਾਂ ਤੁਹਾਡਾ ਪ੍ਰੋਡਕਟ ਬਾਜ਼ਾਰ ਦੇ ਵਿੱਚ ਬਾਕੀ ਪ੍ਰੋਡਕਟ ਦੇ ਨਾਲੋਂ ਵੱਖਰਾ ਹੋ ਜਾਂਦਾ ਹੈ, ਉਸ ਦਾ ਇੱਕ ਬਹੁਤ ਵਧੀਆ ਇੰਪ੍ਰੈਸ਼ਨ ਪੈਂਦਾ ਹੈ।
ਹੂੰ
ਜਿਵੇਂ ਕਿ ਉਹ ਕਹਾਵਤ ਨਹੀਂ ਹੈ ਵੀ first impression is the last impression, ਉਹੀ ਗੱਲ ਹੈ, ਜੋ ਬ੍ਰੈਂਡਿੰਗ ਹੈ ਉਹ ਇੱਕ ਬਹੁਤ ਵਧੀਆ ਉਸਨੂੰ ਇੰਪ੍ਰੈਸ਼ਨ ਦਿੰਦੀ ਹੈ।
last impression, ਹਾਂਜੀ।
ਠੀਕ ਹੈ ਜੀ।
ਹੂੰ
ਫਿਰ ਗੱਲ ਕਰਦੇ ਹਾਂ ਵੀ ਸਵੈ ਮਾਰਕੀਟਿੰਗ ਦੇ ਵਿੱਚ ਮੁੱਲ ਨਿਰਧਾਰਿਤ ਕਿੱਦਾਂ ਕਰਨਾ ਹੈ। ਹੁਣ ਆਪਾਂ ਪ੍ਰੋਡਕਟ ਤੇ ਤਿਆਰ ਕਰ ਲਿਆ, ਜਾਂ ਤਾਂ ਆਪਾਂ ਬਹੁਤ ਲੋਅ ਰੱਖ ਲੈਂਦੇ ਹਾਂ, ਆਪਾਂ ਨੂੰ ਹੀ ਨਹੀਂ ਫਾਇਦਾ ਹੁੰਦਾ, ਜਾਂ ਆਪਾਂ ਬਹੁਤ ਹਾਈ ਰੱਖ ਲੈਂਦੇ ਹਾਂ ਕਿ ਮੇਰਾ ਪ੍ਰੋਡਕਟ ਤਾਂ ਬਹੁਤ ਹਾਈ ਹੈ, ਪਰ ਉਹ ਇੰਨਾ ਕੋਈ ਕੰਜ਼ਿਊਮਰ ਪੇ ਨਹੀਂ ਕਰਦਾ ਹੈਗਾ।
ਹੂੰ ਤਿਆਰ ਹੋ ਗਿਆ, ਹਾਂਜੀ। ਹੂੰ
ਤਾਂ ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਕੀ ਖਰਚਾ ਕਰ ਰਹੇ ਹਾਂ ਉਸ ਨੂੰ ਧਿਆਨ 'ਚ ਲਿਆਂਦਾ ਜਾਵੇ, ਫਿਰ ਉਸ ਦੇ ਨਾਲ ਦੇ ਪ੍ਰੋਡਕਟ ਬਾਜ਼ਾਰ ਦੇ ਵਿੱਚ ਕਿਸ ਮੁੱਲ 'ਤੇ ਮਿਲ ਰਹੇ ਨੇ ਉਸ ਫੈਕਟਰ ਨੂੰ ਦੇਖਿਆ ਜਾਵੇ, ਫਿਰ ਉਸ ਦੇ ਵਿੱਚ ਕੁਛ ਪਰਸੈਂਟ ਆਪਦਾ ਮੁਨਾਫਾ ਐਡ ਕਰਕੇ ਉਸ ਤੋਂ ਆਪਾਂ ਜਿਹੜਾ ਹੈਗਾ ਮੁੱਲ ਨਿਰਧਾਰਿਤ ਆ ਉਹ ਕਰ ਸਕਦੇ ਹਾਂ।
ਹੂੰ ਜੀ।
ਫਿਰ ਗੱਲ ਕਰਦੇ ਹਾਂ ਵੀ ਸਵੈ ਮੰਡੀਕਰਨ ਦੇ ਵਿੱਚ ਲਾਸਟ ਪਹਿਲੂ ਮਾਰਕੀਟਿੰਗ ਕਿੱਦਾਂ ਕਰਨੀ ਹੈ।
ਹੂੰ
ਮਾਰਕੀਟਿੰਗ ਕਰਨ ਦੇ ਤਰੀਕੇ ਨੇ ਜਿਵੇਂ ਕਿ ਆਪਾਂ ਕੋਈ ਰਿਟੇਲਰ ਦੇ ਨਾਲ ਆਪਾਂ ਟਾਈ ਅਪ ਕਰ ਲਿਆ, ਕੋਈ ਫੂਡ ਏਜੰਸੀ ਆ ਗਈ ਆਪਣੇ ਕੋਲ ਲੈਣ ਵਾਸਤੇ, ਠੀਕ ਹੈ ਜੀ। ਫਿਰ ਆਪਾਂ ਕੋਈ ਮੋਲਸ ਜਾਂ ਕੋਈ ਆਪਾਂ ਰੋਡ ਸਾਈਡ ਸਟੋਲਸ ਬਣਾ ਲਈਆਂ, ਜਾਂ ਆਪਾਂ ਕੁਛ ਕੁ ਫਾਰਮਰਜ਼ ਰਲ ਕੇ ਇੱਕ ਐਫ ਪੀ ਓ ਤਿਆਰ ਕਰ ਲੈਂਦੇ ਹਾਂ, ਉਹਦੇ ਵਿੱਚ ਮਾਰਕੀਟਿੰਗ ਕਰ ਸਕਦੇ ਹਾਂ, ਜਾਂ ਕੋਈ ਐਗਮਾਰਕ ਦਾ ਆਊਟਲੈਟ ਬਣਿਆ ਹੋਇਆ ਉਹਨਾਂ ਨਾਲ ਆਪਾਂ ਟਾਈ ਅਪ ਕਰਕੇ ਆਪਦੇ ਪ੍ਰੋਡਕਟ ਦੀ ਸੇਲ ਕਰਵਾ ਸਕਦੇ ਹਾਂ, ਜਾਂ ਆਪਾਂ ਕਿਸਾਨ ਹੱਟ ਵਗੈਰਾ ਖੋਲ੍ਹ ਸਕਦੇ ਹਾਂ।
ਹੂੰ ਹੂੰ
ਠੀਕ ਹੈ। ਇਸ ਤਰੀਕੇ ਦੇ ਨਾਲ ਆਪਾਂ ਕਾਫੀ ਜਿਹੜੇ ਮਾਰਕੀਟਿੰਗ ਪਲੇਟਫਾਰਮਸ ਨੇ ਉਹ ਖੁਦ ਵੀ ਜਨਰੇਟ ਕਰ ਸਕਦੇ ਹਾਂ, ਜਾਂ ਜਿਹੜੇ ਆਲਰੇਡੀ ਚੱਲ ਰਹੇ ਨੇ ਉਹਨਾਂ ਦੇ ਨਾਲ ਵੀ ਰਾਬਤਾ ਕਾਇਮ ਕਰਕੇ ਆਪਾਂ ਪ੍ਰੋਡਕਟ ਦੀ ਜਿਹੜੀ ਸਵੈ ਮੰਡੀਕਰਨ ਆ ਉਹ ਕਰ ਸਕਦੇ ਹਾਂ।
ਹੂੰ ਅੱਛਾ, ਇੱਕ ਜਿਹੜੇ ਮਾਪਦੰਡ ਨੇ ਹਨਾ, ਇਹ ਕੀ ਹੁੰਦਾ ਤੇ ਕਿਵੇਂ ਮਤਲਬ ਸਾਰਾ ਇਹ ਲੱਗ ਸਕਦੇ ਆ ਜਾਂ ਸਾਰਾ ਇਹਦਾ ਮਤਲਬ ਰੂਪਰੇਖਾ ਕਿਵੇਂ ਸਾਰੀ ਮਤਲਬ ਸਾਰੀ ਐਕਸਪਲੇਨ ਕਰਿਓ ਜੀ।
ਹਾਂਜੀ, ਮਾਪਦੰਡ ਜੇ ਆਪਾਂ ਫੂਡ ਪ੍ਰੋਡਕਟਸ ਦੀ ਗੱਲ ਕਰੀਏ ਤਾਂ ਮਤਲਬ ਵੀ ਜਿਹੜੇ ਕੁਆਲਿਟੀ ਪੈਰਾਮੀਟਰਸ ਨੇ, ਕਿਹੜੇ ਮਾਪਦੰਡ ਨੇ ਜਿਨ੍ਹਾਂ ਦਾ ਪ੍ਰੋਡਕਟ ਤਿਆਰ ਕਰਨ ਸਮੇਂ ਆਪਾਂ ਧਿਆਨ ਰੱਖਣਾ ਹੈ, ਤਾਂ ਕਿਹੜੇ ਜ਼ਰੂਰੀ ਹੁੰਦੇ ਨੇ।
ਹੂੰ ਹੂੰ
ਜਿਵੇਂ ਕਿ ਗੱਲ ਕਰਦੇ ਹਾਂ ਆਪਾਂ ਸ਼ਹਿਦ ਹੀ ਤਿਆਰ ਕਰਨਾ, ਉਸਨੂੰ ਤਿਆਰ ਕਰਨ ਦੀ ਵਿਧੀ ਕੀ ਹੈ, ਕਾਸ਼ਤ ਵਿਧੀ ਇਹਦਾ ਇੱਕ ਪਹਿਲਾ ਮਾਪਦੰਡ ਦਾ ਪੁਆਇੰਟ ਹੈ ਵੀ ਮਤਲਬ ਸ਼ਹਿਦ ਤਿਆਰ ਕਰਨ ਵੇਲੇ ਮਧੂਮੱਖੀ ਦੀ ਪਾਲਣ ਪੋਸ਼ਣ ਕਿਵੇਂ ਹੋ ਰਿਹਾ ਹੈ, ਉਸਨੂੰ ਖਾਣ ਪੀਣ ਲਈ ਫਲੋਰਾ ਕੀ ਮਿਲ ਰਿਹਾ ਹੈ, ਸ਼ਹਿਦ ਕੱਢਣ ਦਾ ਢੁਕਵਾਂ ਸਮਾਂ ਕੀ ਹੈ।
ਹੂੰ ਹੂੰ ਹੂੰ
ਫਿਰ ਜੇ ਆਪਾਂ ਗੱਲ ਕਰੀਏ ਫਸਲਾਂ ਦੇ ਵਿੱਚ ਤਾਂ ਵੀ ਫਸਲਾਂ ਨੂੰ ਮਿੱਟੀ ਦੇ ਵਿੱਚ ਉਸਦੇ ਕੀ ਨੇ ਪਦਾਰਥ ਤੱਤ ਕਿਹੜੇ ਨੇ, ਕਿਹੜੇ ਦੀ ਕਮੀ ਹੈ, ਕਿਹੜੇ ਸਮੇਂ 'ਤੇ ਉਹਨਾਂ ਨੂੰ ਪਾਣੀ ਲੱਗ ਰਿਹਾ ਹੈ, ਰੇਹ ਸਪਰੇਅ ਕਿੰਨੀ ਪੈ ਰਹੀ ਹੈ, ਕਟਾਈ ਦਾ ਸਮਾਂ ਕੀ ਹੈ। ਇਹ ਸਾਰੀਆਂ ਜਿਹੜੀਆਂ ਨੇ ਕਾਸ਼ਤ ਦੀਆਂ ਵਿਧੀਆਂ ਵੀ ਆਪਣੇ ਜਿਹੜੇ ਹੈਗੇ ਨੇ ਪ੍ਰੋਡਕਟ ਦੇ ਮਾਪਦੰਡ ਡਿਸਾਈਡ ਕਰਦੀਆਂ ਨੇ।
ਹੂੰ
ਫਿਰ ਗੱਲ ਕਰਦੇ ਹਾਂ ਆਪਾਂ ਵੀ ਜਿਹੜੀ ਇਹਦੀ ਜਿੱਥੇ ਆਪਾਂ ਮੈਨੂਫੈਕਚਰਿੰਗ ਕਰਨੀ ਹੈ ਪ੍ਰੋਡਕਟ ਦੀ, ਮੈਨੂਫੈਕਚਰਿੰਗ ਵਾਲੀ ਜਗ੍ਹਾ ਸਾਫ਼ ਸੁਥਰੀ ਹੋਣੀ ਚਾਹੀਦੀ ਹੈ, ਜੋ ਲੇਬਰ ਆਪਣੇ ਨਾਲ ਕੰਮ ਕਰ ਰਹੀ ਹੈ ਉਹ ਬਿਮਾਰੀ ਰਹਿਤ ਹੋਣੀ ਚਾਹੀਦੀ ਹੈ, ਅਤੇ ਉੱਥੋਂ ਦਾ ਤਾਪਮਾਨ, ਉੱਥੋਂ ਦੀ ਜਿਹੜੀ ਨਮੀ ਹੈ ਉਹ ਬਰ ਸਹੀ ਮਾਤਰਾ ਦੇ ਵਿੱਚ ਹੋਣੀ ਚਾਹੀਦੀ ਹੈ, ਅਤੇ ਧੁੱਪ ਵਗੈਰਾ ਤੋਂ ਪ੍ਰੋਡਕਟ ਹੈ ਜਿਹੜਾ ਉਹਨੂੰ ਬਚਾਇਆ ਜਾ ਸਕਦਾ ਹੈ, ਜਾ ਸਕੇ। ਮਤਲਬ ਇਹ ਸਾਰੀਆਂ ਚੀਜ਼ਾਂ ਆਪਣੀ ਪ੍ਰੋਡਕਟ ਦੀ ਕੁਆਲਿਟੀ ਨੂੰ ਤੈਅ ਕਰਦੀਆਂ ਹਨ।
ਹੂੰ
ਇਹੀ ਇਸ ਦੇ ਮਾਪਦੰਡ ਹਨ ਵੀ ਕਿਹੜੀਆਂ ਗੱਲਾਂ ਦੇ ਆਪਾਂ ਧਿਆਨ ਰੱਖਣੇ ਹੈਗੇ ਨੇ।
ਜੀ। ਤਾਂ ਮਨਮੀਤ ਜੀ, ਕਿਸਾਨ ਨੇ ਆਪਦਾ ਪ੍ਰੋਡਕਟ ਤਿਆਰ ਕਰ ਲਿਆ, ਸਪੋਜ਼ ਕਰੋ ਹਲਦੀ ਤਿਆਰ ਕਰ ਲਈ, ਹੁਣ ਉਹਦਾ ਮਤਲਬ ਪੈਕਿੰਗ, ਇੱਕ ਤਾਂ ਆਪਾਂ ਕਹਿ ਦਿੰਦੇ ਵੀ ਪੈਕਿੰਗ ਕਰ ਦੇਣੀ, ਤੁਹਾਡੇ ਸ਼ਬਦਾਂ 'ਚ ਜਾਂ ਤੁਹਾਡੀ ਸਟੱਡੀ ਦੇ ਮੁਤਾਬਕ ਕਿਸ ਤਰ੍ਹਾਂ ਦੀ ਮਤਲਬ ਉਹਦੀ ਪੈਕਿੰਗ ਵੇ ਹੋਣਾ ਚਾਹੀਦਾ?
ਹਾਂਜੀ। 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 ਲਾਲੀ ਜੀ, ਖਾਣ ਪੀਣ ਵਾਲੀਆਂ ਚੀਜ਼ਾਂ ਦੇ ਲਈ ਪੈਕਿੰਗ ਹੈ ਜਿਹੜੀ, ਉਹਦੇ ਲਈ ਇੱਕ ਵੱਖਰਾ ਫੂਡ ਗ੍ਰੇਡ ਮਟੀਰੀਅਲ ਆਉਂਦਾ ਹੈ ਜੋ ਆਪਾਂ ਨੂੰ ਵਰਤਣਾ ਚਾਹੀਦਾ ਪੈਕਿੰਗ ਵਾਸਤੇ।
ਹੂੰ ਜੀ
ਕਈ ਵਾਰ ਕੀ ਹੁੰਦਾ, ਆਪਾਂ ਸਸਤੇ ਦੇ ਚੱਕਰ ਵਿੱਚ ਘੱਟ ਘਣਤਾ ਵਾਲਾ ਪਲਾਸਟਿਕ ਪੋਲੀਥੀਨ ਵਰਤ ਲੈਂਦੇ ਹਾਂ, ਪਰ ਜਦੋਂ ਉਹ ਗਰਮੀ ਦੇ ਕੰਟੈਕਟ ਦੇ ਵਿੱਚ ਆਉਂਦਾ ਹੈ ਤਾਂ ਉਹ ਬਹੁਤ ਘਾਤਕ ਹੈ ਜਿਹੜੇ ਕੈਮੀਕਲ ਰਿਲੀਜ਼ ਕਰਦਾ ਹੈ।
ਜੀ
ਉਹ ਕੈਮੀਕਲ ਜਿਹੜੇ ਭੋਜਨ 'ਤੇ ਸਿੱਧੇ ਤੌਰ 'ਤੇ ਅਸਰ ਕਰਦੇ ਹਨ।
ਹੂੰ
ਸੋ ਆਪਾਂ ਜਿਹੜਾ ਹੈਗਾ ਹਾਈ ਡੈਂਸਿਟੀ ਕਹਿ ਲਓ ਜਾਂ ਗੁੱਡ ਫੂਡ ਮਟੀਰੀਅਲ ਜਿਹੜਾ ਬਾਜ਼ਾਰ ਦੇ ਵਿੱਚ ਅਵੇਲੇਬਲ ਹੈ, ਉਹੀ ਆਪਾਂ ਵਰਤਣਾ ਹੈ ਆਪਦੇ ਪ੍ਰੋਡਕਟ ਦੀ ਪੈਕਿੰਗ ਕਰਨ ਵਾਸਤੇ। ਅਤੇ ਪੈਕਿੰਗ ਦੇ ਨਾਲ ਨਾਲ ਆਪਾਂ ਪੈਕਿੰਗ ਤਾਂ ਕਰ ਲਈ ਅੱਛੇ ਮਟੀਰੀਅਲ ਦੇ ਵਿੱਚ, ਪਰ ਜੇ ਆਪਾਂ ਪ੍ਰੋਡਕਟ ਨੂੰ ਇਹੋ ਜਿਹੀ ਥਾਂ 'ਤੇ ਰੱਖਤਾ ਜਿੱਥੇ ਤਾਪਮਾਨ ਜ਼ਿਆਦਾ ਹੈ, ਜਿੱਥੇ ਧੁੱਪ ਪੈ ਰਹੀ ਹੈ, ਜਾਂ ਜਿੱਥੇ ਕਹਿ ਲਓ ਕੋਈ ਚੂਹੇ ਨੇ ਜਾਂ ਕੋਈ ਫੰਗਸ ਵਗੈਰਾ ਜਾਂ ਨਮੀ ਦੀ ਮਾਤਰਾ ਜ਼ਿਆਦਾ, ਤਾਂ ਫਿਰ ਜਿੰਨਾ ਮਰਜ਼ੀ ਚੰਗਾ ਪੈਕਿੰਗ ਮਟੀਰੀਅਲ ਵਰਤ ਲਓ, ਉਹਦਾ ਵੀ ਆਪਾਂ ਨੂੰ ਕੋਈ ਲਾਭ ਨਹੀਂ ਹੋਣਾ ਹੈਗਾ।
ਜੀ ਹੂੰ ਨਵੀਂ
ਸੋ ਪੈਕਿੰਗ ਮਟੀਰੀਅਲ ਦੇ ਨਾਲ ਨਾਲ ਜਿਹੜੀਆਂ ਤੁਹਾਡੀਆਂ ਸਟੋਰੇਜ ਦੀਆਂ ਕੰਡੀਸ਼ਨਸ ਹੈ ਉਹ ਵੀ ਬਹੁਤ ਇੰਪੋਰਟੈਂਟ ਹੈ।
ਹੂੰ ਅੱਛਾ, ਇੱਕ ਮਤਲਬ ਬਹੁਤ ਸਾਰੇ ਜਿਹੜੇ ਕਿਸਾਨ ਨੇ, ਜਿਵੇਂ ਆਪਣੇ ਪੰਜਾਬ ਦੇ ਵਿੱਚ ਕਣਕ ਝੋਨੇ ਦੇ ਫਸਲੀ ਚੱਕਰ 'ਚ ਹੀ ਨੇ ਬਹੁਤ ਸਾਰੇ ਕਿਸਾਨ ਜੀ।
ਹਾਂਜੀ। ਹਾਂਜੀ।
ਤੁਸੀਂ ਆਪਾਂ ਇੱਕ ਇੰਟਰਵਿਊ ਛੋਟਾ ਜਿਹਾ ਕੀਤਾ ਸੀਗਾ ਦਾਣਾ ਮੰਡੀਆਂ ਦੇ ਵਿੱਚ, ਕਿਸਾਨ ਆਪਣੀ ਫਸਲ ਜਦੋਂ ਦਾਣਾ ਮੰਡੀਆਂ ਦੇ ਵਿੱਚ ਵੇਚਦਾ ਤਾਂ ਉਦੋਂ ਕਿਹੜੀਆਂ ਗੱਲਾਂ ਦਾ ਧਿਆਨ ਰੱਖੇ, ਮਤਲਬ ਆਊਟ ਆਫ ਵੇ ਥੋੜ੍ਹਾ ਜਿਹਾ ਆਪਾਂ ਚੱਲ ਰਹੇ ਹਾਂ, ਤਾਂ ਦਾਣਾ ਮੰਡੀਆਂ 'ਚ ਥੋੜ੍ਹਾ ਜਿਹਾ ਬਰੀਫਲੀ ਦੱਸਿਓ।
ਹਾਂਜੀ। ਹਾਂਜੀ। ਠੀਕ ਹੈ ਜੀ।
ਦਾਣਾ ਮੰਡੀਆਂ ਦੇ ਵਿੱਚ ਤਾਂ ਜੀ ਜਦੋਂ ਮੈਂ ਮੰਨਦੀ ਹਾਂ ਵੀ ਕਿਸਾਨ ਵੀਰ ਨੇ ਛੇ ਮਹੀਨੇ ਲਾ ਕੇ ਆਪਣੀ ਫਸਲ ਪਾਲ ਲਈ, ਸਭ ਤੋਂ ਪਹਿਲਾਂ ਤਾਂ ਉਹ ਫਸਲ ਦੀ ਤੁਲਾਈ ਸਮੇਂ ਖੁਦ ਕੋਲੇ ਮੌਜੂਦ ਰਹੇ।
ਹੂੰ ਹੂੰ
ਫਿਰ ਜੋ ਉਸ ਮੌਕੇ 'ਤੇ ਵਰਤਣ ਵਾਲਾ ਜੋ ਆਪਣਾ ਫਰਸ਼ੀ ਕੰਡਾ ਹੈ, ਉਸ ਦੀ ਜਿਹੜੀ ਜਾਂਚ ਕਰ ਲੈਣੀ, ਆਪਦੇ ਲੈਵਲ 'ਤੇ ਜਿਹੜੀ ਫਰਸ਼ੀ ਕੰਡੇ ਦੀ ਜਾਂਚ ਕਰ ਲੈਣੀ ਬਹੁਤ ਜ਼ਰੂਰੀ ਹੈ।
ਹੂੰ
ਜਿਸ ਵਿੱਚ ਆਉਂਦੀਆਂ ਹਨ ਗੱਲਾਂ ਵੀ ਉਹ ਉਹਦੇ ਜਿਹੜੇ ਥੱਲੜੇ ਸਕੇਲ ਨੇ ਉਹ ਸਹੀ ਹੋਣੇ ਚਾਹੀਦੇ ਨੇ, ਵਿੱਚ ਕੋਈ ਦਾਣਾ ਨਾ ਫਸਿਆ ਹੋਵੇ।
ਹੂੰ
ਉਸਦੀ ਜੋ ਪਲੀ ਹੈ ਅਤੇ ਜੋ ਉਸਦਾ ਉੱਪਰਲਾ ਸਕੇਲ ਹੈ ਉਹ ਬਿਲਕੁਲ ਸਹੀ ਉਹਦਾ ਜਿਹੜਾ ਹੋਣਾ ਚਾਹੀਦਾ ਹੈ, ਜਿਸ ਨੂੰ ਆਪਾਂ ਕਹਿ ਸਕਦੇ ਹਨ ਵੀ ਉਹ ਵਿੰਗਾ ਟੇਢਾ ਨਾ ਹੋਵੇ, ਉਹ ਇੱਧਰ ਉੱਧਰ ਜਾਂ ਉੱਪਰ ਥੱਲੇ ਕਿਤੇ ਸਕੇਲ ਹੈ ਜਿਹੜਾ ਉਹ ਟੱਚ ਨਾ ਕਰਦਾ ਹੋਵੇ। ਠੀਕ ਹੈ ਜੀ।
ਹੂੰ
ਇੱਕ ਪੱਧਰ ਥੱਲੇ ਜਿਹੜੀ ਜ਼ਮੀਨ ਹੋਣੀ ਚਾਹੀਦੀ ਹੈ ਤਾਂ ਕਿ ਚਾਰੇ ਜਿਹੜੇ ਪੈਰ ਹੈ ਉਹ ਉੱਚੇ ਨੀਵੇਂ ਨਾ ਹੋਣ, ਕਿਉਂਕਿ ਜਦੋਂ ਇੱਕ ਵੀ ਜਗ੍ਹਾ ਉੱਚੀ ਨੀਵੀਂ ਹੁੰਦੀ ਹੈ ਜਾਂ ਸਕੇਲ ਵਿੰਗਾ ਹੁੰਦਾ ਹੈ ਤਾਂ ਸਿੱਧੇ ਤੌਰ 'ਤੇ ਹੀ ਆਪਣਾ ਜਿਹੜਾ ਹੈ ਜਿਨਸ ਦੇ ਤੋਲ ਦੇ ਵਿੱਚ ਫਰਕ ਆਉਂਦਾ ਹੈ।
ਜੀ। ਹੂੰ ਅੱਛਾ। ਅ,
ਗੱਲ ਕਰਦੇ ਹਾਂ ਜਿਵੇਂ ਬਾਰਦਾਨਾ, ਬਾਰਦਾਨੇ ਦਾ ਵਜ਼ਨ ਹੈ ਜਿਹੜੇ ਉਹ ਕੋਈ ਕਿੰਨਾ ਰੱਖ ਲੈਂਦਾ ਹੈ, ਕੋਈ ਕਿੰਨਾ। ਸੋ ਜੋ ਪਿੱਛੋਂ ਨਿਰਧਾਰਤ ਆਉਂਦਾ ਹੈ ਉਹ ਆਉਂਦਾ ਹੈ ਛੇ ਸੌ ਗ੍ਰਾਮ ਬਾਰਦਾਨੇ ਦਾ ਵਜ਼ਨ।
ਹੂੰ
ਪਰ ਜੇ ਕੋਈ ਕਿਸਾਨ ਨਹੀਂ ਵੀ ਇਸ ਨੂੰ ਡਿਸਾਈਡ ਕਰ ਪਾਉਂਦਾ ਤਾਂ ਤੋਲ ਸ਼ੁਰੂ ਕਰਨ ਤੋਂ ਪਹਿਲਾਂ ਖਾਲੀ ਦਸ ਬੋਰੀਆਂ ਦਾ ਵਜ਼ਨ ਆਪਾਂ ਉਹਦੇ 'ਤੇ ਕੰਡੇ 'ਤੇ ਕਰ ਲੈਣਾ, ਉਹਨੂੰ ਆਪਾਂ ਦਸ ਦੇ ਨਾਲ ਭਾਗ ਕਰਕੇ ਪ੍ਰਤੀ ਬੋਰੀ ਦਾ ਵਜ਼ਨ ਕੱਢ ਲੈਣਾ ਹੈ। ਉਸ ਹਿਸਾਬ ਨਾਲ ਵੀ ਆਪਾਂ ਬਾਰਦਾਨੇ ਦਾ ਜਿਹੜਾ ਵਜ਼ਨ ਹੈ ਉਹਨੂੰ ਤੈਅ ਕਰ ਸਕਦੇ ਹਨ।
ਹੂੰ
ਦੂਸਰੀ ਗੱਲ ਇਹ ਹੈ ਵੀ ਤੁਲਾਈ ਦੇ ਸਮੇਂ ਤੋਲਾ ਮੌਜੂਦ ਹੋਵੇ ਤਾਂ ਜ਼ਿਆਦਾ ਵਧੀਆ, ਜੋ ਕਿ ਹੋਣਾ ਵੀ ਚਾਹੀਦਾ ਤੋਲਾ ਮੌਜੂਦ, because ਤੋਲੇ ਨੂੰ ਹੀ ਉਹਦੀ ਟੈਕਨੀਕਲ ਨੌਲੇਜ ਹੁੰਦੀ ਹੈ।
ਹੂੰ
ਠੀਕ ਹੈ ਜੀ। ਤੀਸਰੀ ਗੱਲ ਵੀ ਆਪ ਸੁਚੇਤ ਰਹਿਣਾ ਸਭ ਤੋਂ ਜ਼ਰੂਰੀ ਗੱਲ ਹੈ, ਵੀ ਖੁਦ ਹੈ ਜਿਹੜੇ ਆਪਾਂ ਸੁਚੇਤ ਹੋਈਏ ਅਤੇ ਆਪਦੀ ਤੁਲਾਈ ਸਮੇਂ ਆਪਾਂ ਮੇਨ ਮੇਨ ਗੱਲਾਂ ਦਾ ਜਿਹੜਾ ਹੈਗਾ ਧਿਆਨ ਰੱਖੀਏ।
ਹੂੰ ਜੀ। ਅੱਛਾ, ਕਿਸਾਨ ਨੇ ਫਸਲ ਮਤਲਬ ਕੋਈ ਵੀ ਤਿਆਰ ਕਰ ਲਈ, ਚਾਹੇ ਉਹਨੇ ਬਾਗਬਾਨੀ ਦੇ ਵਿੱਚ, ਚਾਹੇ ਮਤਲਬ ਸਬਜ਼ੀਆਂ ਦੀ, ਤਾਂ ਉਹ ਆਪਣੀ ਆਪਣੀ ਫਸਲ ਦੀ ਗੁਣਵੱਤਾ ਦਾ ਭਰੋਸਾ ਕਸਟਮਰ ਨੂੰ ਕਿਵੇਂ ਦਵਾ ਸਕਦਾ ਕਿ ਮੇਰੀ ਫਸਲ ਜਾਂ ਮੇਰੀ ਕੋਈ ਵੀ ਪ੍ਰੋਡਕਟ ਆ ਵਧੀਆ ਹੈਗਾ?
ਹਾਂਜੀ ਹਾਂਜੀ ਆਪਣਾ ਜੋ ਪਹਿਲਾਂ ਵਾਲਾ ਦੌਰ ਸੀ ਜੀ, ਜੋ ਕਹਿ ਲਓ ਵੀ ਆਜ਼ਾਦੀ ਤੋਂ ਬਾਅਦ ਜੋ ਇੱਕ ਦੌਰ ਸੀਗਾ, ਜਦੋਂ ਗ੍ਰੀਨ ਰੈਵੋਲਿਊਸ਼ਨ ਆਇਆ, ਉਸ ਸਮੇਂ ਦੇ ਦੌਰਾਨ ਬਹੁਤ ਜ਼ਿਆਦਾ ਮਿਲਾਵਟ ਵਾਲਾ ਕੰਮ ਸ਼ੁਰੂ ਹੋ ਗਿਆ, ਰੇਹਾਂ ਸਪਰੇਆਂ ਵਾਲਾ ਕੰਮ ਸ਼ੁਰੂ ਹੋ ਗਿਆ। ਉਦੋਂ ਕੰਜ਼ਿਊਮਰ ਵੀ ਇੰਨਾ ਜਿਹੜਾ ਹੈਗਾ ਅਵੇਅਰ ਨਹੀਂ ਸੀਗਾ।
ਹੂੰ
ਠੀਕ ਹੈ ਜੀ। ਇਸੇ ਚੀਜ਼ 'ਤੇ ਕੰਟਰੋਲ ਪਾਉਣ ਵਾਸਤੇ ਇੱਕ ਰੂਲ ਬਣਾਇਆ ਗਿਆ ਜਾਂ ਐਕਟ ਕਹਿ ਲਓ ਬਣਾਇਆ ਗਿਆ, Punjab Agriculture Produce Marketing Act ਉੱਨੀ ਸੌ ਸੈਂਤੀ ਦੇ ਵਿੱਚ ਇਹ ਬਣਿਆ ਸੀ, ਪਰ ਉੱਨੀ ਸੌ ਇਕਾਹਠ ਬਾਹਠ ਦੇ ਵਿੱਚ ਇਹਦੇ ਕੁਛ ਕੁ ਰੂਲਸ ਆਏ, ਜਿਨ੍ਹਾਂ ਤੋਂ ਬਾਅਦ ਇਹਦਾ ਇਹਨੂੰ ਲਾਗੂ ਹੋਣਾ ਯਾਨੀ ਕਿ ਜ਼ਰੂਰੀ ਹੋ ਗਿਆ। ਇਹ ਕੀ ਹੈ? ਇਸ ਦੇ ਐਕਟ ਦੇ ਆਧਾਰ 'ਤੇ ਇੱਕ ਪ੍ਰਮਾਣਿਕਤਾ ਸਰਕਾਰ ਦਿੰਦੀ ਹੈ, ਜਿਹਨੂੰ ਆਪਾਂ ਐਗਮਾਰਕ ਕਹਿੰਦੇ ਹਾਂ। ਜੇ ਆਪਾਂ ਕਿਸੇ ਵੀ ਫੂਡ ਪ੍ਰੋਡਕਟ ਦੇ ਉੱਤੇ ਐਗਮਾਰਕ ਸਰਟੀਫਿਕੇਸ਼ਨ ਲਈ ਹੋਈ ਹੈ ਤਾਂ ਉਸ ਦੇ ਉੱਪਰ ਕੋਈ ਸਵਾਲ ਨਹੀਂ ਉਠਾ ਸਕਦਾ, ਉਸ ਦੀ ਕੁਆਲਿਟੀ ਉੱਪਰ ਕੋਈ ਸਵਾਲ ਨਹੀਂ ਉਠਾ ਸਕਦਾ। ਉਸਦੀ ਵੱਖਰੇ ਤੌਰ 'ਤੇ ਉਹਦੀ ਟੈਸਟਿੰਗ, ਉਸਦੀ ਲੇਬਲਿੰਗ, ਪੈਕਿੰਗ, ਬ੍ਰੈਂਡਿੰਗ ਅਤੇ ਉਸਦੀ ਗ੍ਰੇਡਿੰਗ ਹੈ ਜਿਹੜੀ ਉਹ ਪ੍ਰੋਡਕਟ ਦੀ ਕੀਤੀ ਜਾਂਦੀ ਹੈ। ਸੋ ਭਰੋਸਾ ਦਿਵਾਉਣ ਵਾਸਤੇ ਆਪਾਂ ਨੂੰ ਕੁਛ ਬਾਹਲਾ ਲੰਬਾ ਚੌੜਾ ਕੰਮ ਨਹੀਂ, ਜੋ ਆਪਾਂ ਪ੍ਰੋਡਕਟ ਤਿਆਰ ਕੀਤਾ ਹੈ, ਜੋ ਆਪਾਂ ਖੇਤੀ ਉਪਜ ਤੋਂ ਜਾਂ ਬਾਗਬਾਨੀ ਤੋਂ ਜਾਂ ਪੋਲਟਰੀ ਤੋਂ ਜਾਂ ਫਲ ਸਬਜ਼ੀਆਂ ਤੋਂ ਆਪਾਂ ਕੋਈ ਵੀ ਪ੍ਰੋਡਕਟ ਤਿਆਰ ਕੀਤਾ ਹੈ, ਉਸ ਦੀ ਆਪਾਂ ਐਗਮਾਰਕ ਕਰਵਾ ਕੇ ਕਿਸਾਨ ਨੂੰ ਸਾਫ਼ ਅਤੇ ਸਿੱਧੇ ਤਰੀਕੇ ਨਾਲ ਜਿਹੜਾ ਹੈਗਾ ਭਰੋਸਾ ਉਹ ਦਵਾ ਸਕਦੇ ਹਾਂ।
ਅੱਛਾ ਮਨਵੀਰ ਜੀ, ਐਗਮਾਰਕ ਦੀ ਗੱਲ ਆਈ ਹੈ, ਬਹੁਤ ਸਾਰੇ ਕਿਸਾਨਾਂ ਨੂੰ ਇਹ ਸ਼ਬਦ ਹੀ ਨਹੀਂ ਪਤਾ ਹੋਣਾ, ਉਹਨੂੰ ਥੋੜ੍ਹਾ ਐਕਸਪਲੇਨ ਕਰਿਓ ਵੀ ਹੈ ਕੀ ਇਹ।
ਐਗਮਾਰਕ ਜੀ ਇੱਕ ਕਹਿ ਲਓ ਵੀ ਇੱਕ ਕੁਆਲਿਟੀ ਦੀ ਪ੍ਰਮਾਣਿਕਤਾ ਪੱਤਰ ਹੈ ਜੋ ਭਾਰਤ ਸਰਕਾਰ ਵੱਲੋਂ ਆਪਾਂ ਨੂੰ ਮਿਲਦਾ ਹੈ, ਪਰ ਉਹ ਲੈਣ ਦਾ ਇੱਕ ਪ੍ਰੋਸੀਜਰ ਹੈ।
ਹੂੰ ਹੂੰ
ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦਿੰਦੀ ਹਾਂ ਕਿ ਐਗਮਾਰਕ ਕਿਹੜੀਆਂ-ਕਿਹੜੀਆਂ ਜਿੰਸਾਂ ਲਈ ਲਿਆ ਜਾ ਸਕਦਾ ਹੈ।
ਹਾਂਜੀ।
ਟੋਟਲ ਦੀਆਂ ਜੇ ਆਪਾਂ ਗੱਲ ਕਰੀਏ ਦੋ ਸੌ ਇਕੱਤੀ ਜਿੰਸਾਂ ਨੇ, ਜਿਨ੍ਹਾਂ ਵਿੱਚੋਂ ਜੇ ਆਪਾਂ ਮੇਨ ਮੇਨ ਗੱਲ ਕਰੀਏ ਅਨਾਜ ਅਤੇ ਅਨਾਜ ਦੇ ਨਾਲ ਸੰਬੰਧਿਤ ਜਿੰਨੇ ਵੀ ਉਸਦੇ ਪ੍ਰੋਡਕਟ ਹਨ, ਠੀਕ ਹੈ ਜੀ।
ਹੂੰ
ਫਿਰ ਆਪਾਂ ਗੱਲ ਕਰੀਏ ਫਲ ਸਬਜ਼ੀਆਂ, ਉਹਨਾਂ ਦੇ ਨਾਲ ਸੰਬੰਧਿਤ ਜਿੰਨੇ ਵੀ ਪ੍ਰੋਡਕਟ ਹਨ। ਜੇ ਆਪਾਂ ਆਮ ਡੇਲੀ ਰੂਟੀਨ ਵਾਲੀ ਗੱਲ ਕਰੀਏ ਤਾਂ ਜਿਵੇਂ ਕਿ ਆਟਾ, ਦਾਲਾਂ, ਵਨਸਪਤੀ ਤੇਲ, ਅਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਫਲ ਸਬਜ਼ੀਆਂ, ਪੋਲਟਰੀ ਦੇ ਪ੍ਰੋਡਕਟ, ਘਿਓ, ਸ਼ਹਿਦ, ਇਹ ਸਾਰੀਆਂ ਖਾਣ ਪੀਣ ਚੀਜ਼ਾਂ ਜੋ ਆਮ ਮਾਰਕੀਟ ਡੇਲੀ ਬੇਸਿਸ 'ਤੇ ਆਪਾਂ ਨੂੰ ਜਿਹਨਾਂ ਦੀ ਲੋੜ ਪੈਂਦੀ ਹੈ, ਇਹਨਾਂ ਦਾ ਜਿਹੜਾ ਹੈਗਾ ਐਗਮਾਰਕ ਹੈ ਆਪਾਂ ਕਰਵਾ ਸਕਦੇ ਹਾਂ।
ਹੂੰ ਹੂੰ
ਮਤਲਬ ਉਹ ਚੀਜ਼ ਖੇਤੀ ਤੋਂ ਤਿਆਰ ਹੋਇਆ ਜੋ ਉਪਜ ਹੈ, ਉਸ ਤੋਂ ਅੱਗੇ ਪ੍ਰੋਸੈਸਿੰਗ ਕਰਕੇ ਤਿਆਰ ਕੀਤੇ ਜੋ ਉਸਦੇ ਪ੍ਰੋਡਕਟ ਹਨ, ਉਹਨਾਂ ਸਾਰਿਆਂ ਦੇ ਲਈ ਐਗਮਾਰਕ ਹੈ ਜਿਹੜਾ ਉਹ ਲਾਗੂ ਕਰਵਾਇਆ ਜਾ ਸਕਦਾ ਹੈ।
ਹੂੰ ਅੱਛਾ, ਮਤਲਬ ਥੋੜ੍ਹਾ ਜਿਹਾ ਆਪਾਂ ਇਹ ਦੇਖੀਏ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਕਿਸਾਨ ਹੁਣ ਜਿਵੇਂ ਬਾਗਬਾਨੀ ਵੱਲ ਆ ਰਹੇ ਨੇ, ਆਪਾਂ ਕੋਈ ਉਹਨਾਂ ਨੂੰ ਐਗਜ਼ਾਮਪਲ ਦੇਈਏ ਵੀ ਤੁਸੀਂ ਜੇ ਅਮਰੂਦ ਪੈਦਾ ਕਰ ਲਿਆ ਤਾਂ ਉਹਨੂੰ ਕਿਵੇਂ ਮਤਲਬ ਵੇਚ ਸਕਦੇ ਆ, ਮਤਲਬ ਇਕੱਲੇ ਆਪਾਂ ਇੱਕ ਫਲ ਦੀ ਰੱਖ ਲੈਂਦੇ ਹਾਂ ਵੈਸੇ ਗੱਲ, ਹਾਂ ਉਹ ਐਕਸਪਲੇਨ ਕਰਿਓ ਵੀ ਉਹਨੂੰ ਵੇ
ਹਾਂਜੀ ਹਾਂਜੀ। ਕੋਈ ਵੀ ਜਿਹੜਾ ਫਲ ਹੈ ਲਾਲੀ ਜੀ, ਚਾਹੇ ਉਹ ਬਾਗਬਾਨੀ ਦਾ ਹੈ, ਚਾਹੇ ਉਹ ਖੇਤੀ ਦਾ ਅਨਾਜ ਹੈ, ਠੀਕ ਹੈ ਜੀ, ਉਹਦੀ ਇੱਕ ਤਾਂ ਜਿਵੇਂ ਆਮ ਨੋਰਮਲ ਆਪਾਂ ਮੰਡੀਕਰਨ ਕਰਦੇ ਹਾਂ, ਇੱਕ ਤਰੀਕਾ ਇਹ ਹੈ, ਪਰ ਇਹਦੇ ਵਿੱਚ ਆਪਾਂ ਨੂੰ ਉਨਾ ਲਾਭ ਨਹੀਂ ਹੁੰਦਾ।
ਹੂੰ
ਜੇ ਆਪਾਂ ਆਪਦੇ, ਚਲੋ ਤੁਸੀਂ ਅਮਰੂਦ ਦੀ ਗੱਲ ਕੀਤੀ ਹੈ ਤਾਂ ਆਪਾਂ ਅਮਰੂਦ ਦੀ ਗੱਲ ਕਰਦੇ ਹਾਂ, ਉਸਦੀ ਜੇ ਆਪਾਂ ਸਿਰਫ ਗ੍ਰੇਡਿੰਗ ਹੀ ਕਰ ਲਈਏ, ਵੱਡੇ ਅਮਰੂਦ ਇੱਕ ਪਾਸੇ ਕੱਢ ਲਈਏ, ਛੋਟੇ ਅਮਰੂਦ ਆਪਾਂ ਇੱਕ ਪਾਸੇ, ਜੋ ਦਾਗੀ ਹੈ ਉਹ ਇੱਕ ਪਾਸੇ, ਜੋ ਸਾਫ਼ ਹੈ ਉਹ ਇੱਕ ਪਾਸੇ, ਫਰੂਟਸ ਦੀ, ਫਲ ਸਬਜ਼ੀਆਂ ਦੀ ਜੇ ਆਪਾਂ ਸਿਰਫ ਗ੍ਰੇਡਿੰਗ ਹੀ ਕਰ ਲਈਏ, ਉਹਦੇ ਨਾਲ ਵੀ ਆਪਾਂ ਨੂੰ ਅਤੇ ਉਹਨਾਂ ਦੀ ਇੱਕ ਪ੍ਰੋਪਰ ਪੈਕੇਜਿੰਗ, ਘੱਟ ਕੁਆਂਟਿਟੀ ਦੇ ਵਿੱਚ ਆਪਾਂ ਕਾਰਟੂਨਸ ਦੇ ਵਿੱਚ ਜੋ ਉਹਦੀ ਪੈਕਿੰਗ ਕਰਕੇ ਉੱਪਰ ਆਪਣੇ ਜੋ ਬ੍ਰੈਂਡ ਦਾ ਲੋਗੋ ਹੈ ਉਸਨੂੰ ਲਗਾ ਕੇ, ਤਾਂ ਉਸਦੀ ਦੇਖਣ ਨਾਲ ਮਤਲਬ ਦਿੱਖ ਬਦਲ ਜਾਂਦੀ ਹੈ।
ਹੂੰ ਇੱਕ
ਦਿੱਖ ਬਦਲਣ ਨਾਲ ਅਤੇ ਉਸਦੇ ਸਾਈਜ਼ ਨਾਲ ਅਤੇ ਉਸਦੀ ਜੋ ਉੱਪਰ ਉਹਦੀ ਸਾਫ਼ ਸਫਾਈ ਹੈ, ਉਸਦੇ ਨਾਲ ਹੀ ਆਪਾਂ ਨੂੰ ਉਸਦਾ ਚੰਗਾ ਮੁੱਲ ਹੈ ਜਿਹੜਾ ਫਲਾਂ ਦਾ ਉਹ ਮਿਲ ਸਕਦਾ ਹੈ।
ਜੀ,
ਅਤੇ ਜੇਕਰ ਆਪਾਂ ਇਸ ਤੋਂ ਵੀ ਐਡਵਾਂਸ ਲੈਵਲ 'ਤੇ ਲੈ ਕੇ ਜਾਣਾ ਹੈ ਤਾਂ ਆਪਾਂ ਫਲਾਂ ਦੇ ਸ਼ਰਬਤ, ਫਲਾਂ ਦੀਆਂ ਜੈਮਸ, ਜੇ ਉਹ ਉਹਨਾਂ ਦੀ, ਹਾਂਜੀ, ਸਲਾਈਸਿਸ ਜਿਹੜੇ ਪ੍ਰੀਜ਼ਰਵਡ ਹੁੰਦੇ ਨੇ, ਠੀਕ ਹੈ, ਕੇਨਡ ਪ੍ਰੋਡਕਟਸ ਹੁੰਦੇ ਨੇ, ਉਹ ਬਣਾ ਕੇ ਜੇ ਆਪਾਂ ਉਸਦੀ ਵੀ ਬਾ ਬਾਗ ਦੇ ਨਾਲ ਇੱਕ ਆਪਾਂ ਪ੍ਰੋਸੈਸਿੰਗ ਯੂਨਿਟ ਲਗਾ ਲਈਏ ਅਤੇ ਆਪਾਂ ਉਸਦੀ ਪ੍ਰੋਡਕਟ ਤਿਆਰ ਕਰਕੇ ਉਹਦੀ ਵਧੀਆ ਆਪਾਂ ਕੁਆਲਿਟੀ ਗ੍ਰੇਡ ਮਟੀਰੀਅਲ ਦੇ ਵਿੱਚ ਉਹਦੀ ਪੈਕਿੰਗ ਕਰੀਏ, ਤਾਂ ਆਪਾਂ ਉਹਨੂੰ ਆਪ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੀਕਰ ਵੀ ਆਪਦੀ ਸੇਲ ਕਰ ਸਕਦੇ ਹਾਂ।
ਉਹ ਸਲਾਈਸਸ ਵੀ ਬਣਦੇ ਆ ਅੱਜ ਕੱਲ੍ਹ। ਹੂੰ ਹੂੰ ਅੱਛਾ, ਮਤਲਬ ਬਹੁਤ ਸਾਰੇ ਕਿਸਾਨਾਂ ਦੀਆਂ ਜਦੋਂ ਫਸਲਾਂ ਤਿਆਰ ਹੋ ਜਾਂਦੀਆਂ ਨੇ ਤਾਂ ਉਹਨਾਂ ਨੂੰ ਇਹ ਲੱਗਦਾ ਵੀ ਅਸੀਂ ਫਸਲ ਤਾਂ ਪੈਦਾ ਕਰ ਲਈ, ਪਰ ਉਹਨੂੰ ਅਸੀਂ ਮਤਲਬ ਸਟੋਰ ਕਿਵੇਂ ਕਰੀਏ, ਜਾਂ ਮਤਲਬ ਇੱਕ ਦੋ ਦਿਨ ਜੇ ਉਹਨਾਂ ਨੇ ਚਲਾਉਣਾ ਤਾਂ ਤੁਹਾਡੇ ਕੋਲੇ ਕੀ ਹੈਗਾ ਮਤਲਬ ਆਪਸ਼ਨਸ ਖੇਤੀਬਾੜੀ ਵਿਭਾਗ ਕੋਲੇ ਵੀ ਉਹ ਕਿਵੇਂ ਵੇ ਕਿਵੇਂ ਸਾਂਭ ਸਕਦਾ ਮਤਲਬ?
ਹਾਂਜੀ, ਅਸੀਂ ਜੀ ਸਾਡੇ ਕੋਲ ਜੇ ਕੋਈ ਵੀ ਫਾਰਮਰ ਅਪਰੋਚ ਕਰਦਾ ਹੈ ਜਿਨ੍ਹਾਂ ਨੂੰ ਮਾਰਕੀਟਿੰਗ ਦੇ ਵਿੱਚ ਕੋਈ ਦਿੱਕਤ ਆ ਰਹੀ ਹੈ, ਅਸੀਂ ਉਹਨਾਂ ਨੂੰ ਸੁਝਾਅ ਦੇ ਸਕਦੇ ਹਾਂ ਵੀ ਤੁਸੀਂ ਪਹਿਲਾਂ ਤਾਂ ਜਿਹੜੀਆਂ ਆਮ ਫੂਡ ਏਜੰਸੀਜ਼ ਨੇ, ਜਿਹੜੀਆਂ ਫਲ ਖਰੀਦਦੀਆਂ ਨੇ, ਸਬਜ਼ੀਆਂ ਖਰੀਦਦੀਆਂ ਨੇ ਜਾਂ ਹੋਰ ਪ੍ਰੋਡਕਟ ਜਿਹੜੀਆਂ ਖਰੀਦਦੀਆਂ ਨੇ, ਉਹਨਾਂ ਦੇ ਨਾਲ ਤੁਸੀਂ ਟਾਈ ਅਪ ਰੱਖੋ।
ਜੀ।
ਟਾਈ ਅਪ ਰੱਖਣ ਤੋਂ ਬਾਅਦ ਫਿਰ ਆਪਦੀ ਪਹਿਲਾਂ ਲੋਕਲ ਮਾਰਕੀਟ ਨੂੰ ਕਵਰ ਕਰੋ। ਲੋਕਲ ਤੋਂ ਬਾਅਦ ਤੁਸੀਂ ਨੈਸ਼ਨਲ ਮਾਰਕੀਟ ਵੱਲ ਵੀ ਜਾ ਸਕਦੇ ਹੋ, ਪਰ ਉਹਦੇ ਲਈ ਵੀ ਤੁਹਾਨੂੰ ਇੱਕ ਪ੍ਰਮਾਣਿਕਤਾ ਹੋਵੇ ਜੇ ਪ੍ਰੋਡਕਟ ਦੀ, ਤਾਂ ਤੁਸੀਂ ਨੈਸ਼ਨਲ ਮਾਰਕੀਟ 'ਤੇ ਬਿਨਾਂ ਕਿਸੇ ਚੈਲੰਜ ਤੋਂ ਪ੍ਰੋਡਕਟ ਦੀ ਸੇਲ ਹੋ ਸਕਦੀ ਹੈ। ਲਾਲੀ ਜੀ, ਜਿੰਨੇ ਵੀ ਇਹ ਪ੍ਰੋਡਕਟ ਹੈ ਨਾ, ਇਹਨਾਂ ਦੇ ਵਿੱਚ ਜੇ ਤੁਸੀਂ ਐਗਮਾਰਕ ਕਰਵਾਈ ਹੋਈ ਹੈ, ਐਗਮਾਰਕ ਦਾ ਜਿਹਦੇ ਪ੍ਰੋਡਕਟ 'ਤੇ ਲੋਗੋ ਲੱਗ ਗਿਆ ਨਾ, ਸਮਝੋ ਕਿ ਤੁਹਾਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ ਹੈ ਕਿ ਇਹ ਸ਼ੁੱਧ ਹੈ।
ਹੂੰ।
ਉਹ ਆਪਣੀ ਸ਼ੁੱਧਤਾ, ਆਪਣਾ ਜੋ ਉਸਦਾ ਪੌਸ਼ਟਿਕਪਨ ਹੈ, ਉਹ ਸਭ ਕੁਛ ਉਹ ਲੋਗੋ ਹੀ ਦੱਸ ਦੇਊਗਾ ਅਤੇ ਉਸ ਪ੍ਰੋਡਕਟ ਨੂੰ ਵਿਕਣ ਦੇ ਵਿੱਚ ਕੋਈ ਸਮੱਸਿਆ ਨਹੀਂ ਆਊਗੀ। ਸਮੱਸਿਆ ਆਉਂਦੀ ਹੈ ਜਦੋਂ ਆਪਾਂ ਪੈਦਾ ਤਾਂ ਕਰ ਲਿਆ, ਪਰ ਆਪਾਂ ਉਹਦੀ ਕੋਈ ਗ੍ਰੇਡਿੰਗ ਸੋਰਟਿੰਗ ਨਹੀਂ ਕੀਤੀ, ਉਹਨੂੰ ਅੱਗੇ ਆਪਾਂ ਕੋਈ ਪ੍ਰੋਸੈਸਿੰਗ ਨਹੀਂ ਕੀਤੀ, ਉਹਦੀ ਅੱਛੀ ਪੈਕਿੰਗ ਨਹੀਂ ਕੀਤੀ, ਆਪਾਂ ਇੱਦਾਂ ਹੀ ਉਹਨੂੰ ਲਈ ਫਿਰਦੇ ਹੈਗੇ ਹਾਂ।
ਹੂੰ
ਫਿਰ ਉਹਨੂੰ ਕਿਉਂਕਿ ਕੀ ਹੈ ਵੀ ਜੋ ਆਪਾਂ ਦੇਖਦੇ ਹਾਂ, ਜੋ ਆਪਾਂ ਨੂੰ ਅੱਖਾਂ ਤੋਂ ਸਭ ਤੋਂ ਪਹਿਲਾਂ ਆਕਰਸ਼ਿਤ ਕਰਦਾ ਹੈ, ਉਹੀ ਆਪਾਂ ਨੂੰ ਪਸੰਦ ਆਉਂਦਾ ਹੈ। ਸੋ ਪਹਿਲਾਂ ਉਹਦਾ ਇੱਕ ਆਕਰਸ਼ਣ ਵਧਾਉਣਾ ਉਸ ਚੀਜ਼ ਦਾ ਜ਼ਰੂਰੀ ਹੈ, ਚਾਹੇ ਉਹਦੀ ਗ੍ਰੇਡਿੰਗ ਕਰਕੇ ਕਰ ਲਓ, ਚਾਹੇ ਉਸਦੀ ਪ੍ਰੋਸੈਸਿੰਗ ਕਰਕੇ ਕਰ ਲਓ, ਚਾਹੇ ਉਸਦੀ ਪੈਕਿੰਗ ਅਤੇ ਲੇਬਲਿੰਗ ਕਰਕੇ ਕਰ ਲਓ।
ਹੂੰ ਹੂੰ। ਅੱਛਾ, ਆਪਾਂ ਇਹਦੇ ਬਾਰੇ ਡਿਸਕਸ਼ਨ ਤਾਂ ਕਰ ਰਹੇ ਹਾਂ, ਬਹੁਤ ਸਾਰੇ ਕਿਸਾਨ ਸ਼ਾਇਦ ਸੋਚ ਰਹੇ ਹੋਣ ਕਿ ਹਜੇ ਤੱਕ ਮਨਮੀਤ ਜੀ ਨੇ ਸਾਨੂੰ ਇਹ ਨਹੀਂ ਦੱਸਿਆ ਵੀ ਅਸੀਂ ਐਗਮਾਰਕ ਕਿਵੇਂ ਕਰਵਾ ਸਕਦੇ ਹਾਂ ਤੇ ਉਹਦੀ ਫੀਸ ਕਿੰਨੀ ਹੈਗੀ, ਇਹ ਵੀ ਦੱਸਿਓ ਥੋੜ੍ਹਾ ਜਿਹਾ।
ਹਾਂਜੀ, ਐਗਮਾਰਕ ਕਰਾਉਣ ਦੇ ਲਈ ਸਾਰੇ ਕਿਸਾਨ ਵੀਰਾਂ ਨੂੰ ਮੈਂ ਇਹੀ ਗੁਜ਼ਾਰਿਸ਼ ਕਰੂੰਗੀ ਕਿ ਜਿੰਨੇ ਵੀ ਤੁਹਾਡੇ ਏਰੀਏ ਦੇ ਮਾਰਕੀਟਿੰਗ ਵਿੰਗ ਦੇ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਜਿਹੜੇ ਏ ਡੀ ਓਜ਼ ਨੇ ਮਾਰਕੀਟਿੰਗ ਵਿੰਗ ਦੇ, ਉਹਨਾਂ ਦੇ ਨਾਲ ਤੁਸੀਂ ਕੰਟੈਕਟ ਦੇ ਵਿੱਚ ਆਓ, ਰਾਬਤਾ ਕਾਇਮ ਕਰੋ। ਜੋ ਜ਼ਰੂਰੀ ਦਸਤਾਵੇਜ਼ ਨੇ ਉਹ ਤੁਹਾਨੂੰ ਦੱਸੇ ਜਾਣਗੇ, ਜੋ ਕਿ ਆਮ ਹੀ ਨੇ ਬਿਲਕੁਲ, ਪੈਨ ਕਾਰਡ, ਆਧਾਰ ਕਾਰਡ ਅਤੇ ਕੋਈ ਦੋ ਚਾਰ ਹੋਰ, ਉਹ ਦੇ ਕੇ ਤੁਸੀਂ ਇੱਕ ਅਧਾ ਅਧਿਕਾਰ ਪੱਤਰ ਹੈ ਜਿਹੜਾ ਉਹ ਪ੍ਰਾਪਤ ਕਰ ਸਕਦੇ ਹੋ। ਇਹ ਅਧਿਕਾਰ ਪੱਤਰ ਹੈ ਆਪਾਂ Directorate of Marketing and Inspection, ਇੱਕ ਸੈਂਟਰ ਲੈਵਲ ਦਾ ਇੰਸਟੀਟਿਊਟ ਹੈ, ਇਹਨੂੰ ਆਪਾਂ ਇੱਕ ਅਰਜੀ ਲਗਾ ਕੇ, ਸਾਰੇ ਡਾਕੂਮੈਂਟ ਭੇਜ ਕੇ, ਆਪਦੇ ਪ੍ਰੋਡਕਟ ਦਾ ਵੇਰਵਾ ਦੇ ਕੇ ਅਧਿਕਾਰ ਪੱਤਰ ਪ੍ਰਾਪਤ ਕਰਦੇ ਹਾਂ।
ਜੀ।
ਉਹ ਅਧਿਕਾਰ ਪੱਤਰ ਪ੍ਰਾਪਤ ਹੋਣ ਤੋਂ ਬਾਅਦ ਇੱਕ ਲੋਟ ਡਿਸਾਈਡ ਕੀਤਾ ਜਾਂਦਾ ਹੈ। ਉਸ ਲੋਟ ਦੇ ਵਿੱਚੋਂ ਤੁਹਾਡੇ ਪ੍ਰੋਡਕਟ ਦੀ ਸੈਂਪਲ ਲਿਆ ਜਾਂਦਾ ਹੈ। ਸੈਂਪਲ ਆਪਣੀਆਂ ਜੋ ਸੂਬੇ ਦੀਆਂ ਐਗਮਾਰਕ ਲੈਬੋਰਟਰੀਆਂ ਨੇ, ਜਿਵੇਂ ਕਿ ਲੁਧਿਆਣਾ, ਅੰਮ੍ਰਿਤਸਰ ਅਤੇ ਫਰੀਦਕੋਟ ਵਿੱਚ ਹੈ, ਉੱਥੇ ਉਹਨਾਂ ਦੀ ਟੈਸਟਿੰਗ ਕੀਤੀ ਜਾਂਦੀ ਹੈ। ਜੋ ਟੈਸਟਿੰਗ ਦਾ ਨਤੀਜਾ ਆਉਂਦਾ ਹੈ ਉਹ ਪਲੱਸ ਜੋ ਲੋਟ ਨੰਬਰ ਆਉਂਦਾ ਹੈ ਉਹ ਉਹ ਸਾਰਾ ਕੁਛ ਆਪਾਂ ਲੇਬਲ ਦੇ ਉੱਪਰ ਲਿਖ ਕੇ ਪ੍ਰੋਪਰ ਲੇਬਲਿੰਗ ਉਹਦੀ ਤਿਆਰ ਕਰਦੇ ਹਾਂ, ਠੀਕ ਹੈ ਜੀ।
ਜੀ।
ਉਸ ਤੋਂ ਬਾਅਦ ਆਪਾਂ ਜੋ ਇਸ ਦੀ ਫੀਸ ਦੀ ਗੱਲ ਕਰੀਏ, ਜੇ ਆਪਾਂ ਦਸ ਹਜ਼ਾਰ ਰੁਪਈਆ ਇਸ ਦੀ ਪੰਜ ਸਾਲਾਂ ਦੀ ਫੀਸ ਹੈ ਅਤੇ ਉਸ ਤੋਂ ਬਾਅਦ ਜਦੋਂ ਇਸ ਨੂੰ ਆਪਾਂ ਰੀਨਿਊ ਕਰਵਾਉਣਾ ਹੈ ਪੰਜ ਸਾਲ ਬਾਅਦ, ਤਾਂ ਪੰਜ ਹਜ਼ਾਰ ਫੀਸ ਇਸ ਦੇ ਰੀਨਿਊਅਲ ਦੀ ਹੈ, ਬਟ ਉਹ ਐਕਸਪਾਇਰ ਡੇਟ ਤੋਂ ਪਹਿਲਾਂ ਪਹਿਲਾਂ ਕਰਵਾਉਣਾ ਜ਼ਰੂਰੀ ਹੁੰਦਾ, ਮਤਲਬ ਸਾਢੇ ਕੁ ਚਾਰ ਸਾਲਾਂ ਤੋਂ ਆਪਾਂ ਉਹਦੀ ਦੁਬਾਰਾ ਜਿਹੜੀ ਰੀਨਿਊਅਲ ਹੈਗੀ ਆ ਉਹ ਕਰਵਾ ਸਕਦੇ ਹਾਂ। ਇਹ ਆਪਾਂ ਨੂੰ ਸੁਣਨ ਦੇ ਵਿੱਚ ਦਸ ਹਜ਼ਾਰ ਫੀਸ ਜ਼ਿਆਦਾ ਲੱਗ ਸਕਦੀ ਕਿਉਂਕਿ ਆਪਾਂ ਪੰਜ ਸਾਲ ਦੀ ਗੱਲ ਕਰ ਰਹੇ ਹਾਂ। ਜੇ ਆਪਾਂ ਇੱਕ ਸਾਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਰੁਪਈਆ ਹੀ ਫੀਸ ਹੈ, ਬਟ ਇਹ ਕਰਵਾਉਣ ਦੇ ਨਾਲ ਆਪਣੀ ਜਿਹੜੀ ਪਹੁੰਚ ਅਗਰ ਇੰਨੀ ਸੀ ਸੇਲ ਕਰਨ ਦੀ, ਤਾਂ ਆਪਣੀ ਉਹ ਪਹੁੰਚ ਹੈ ਜਿਹੜੀ ਉਹ ਦੁੱਗਣੀ ਹੋ ਜਾਂਦੀ ਆ ਆਪਦੇ ਪ੍ਰੋਡਕਟ ਨੂੰ ਸੇਲ ਕਰਨ ਦੇ ਲਈ।
ਹੂੰ ਹੂੰ। ਅੱਛਾ, ਮੈਂ ਇਹ ਸੋਚ ਰਿਹਾ ਸੀਗਾ ਵੀ ਜੇ ਪੰਜਾਬ ਦੇ ਕਿਸਾਨ ਨੇ ਕਾਮਯਾਬ ਹੋਣਾ ਹੋਵੇ ਤਾਂ ਉਹਦਾ ਇੱਕ ਰਾਹ ਹੀ ਆ ਵੀ ਮਾਰਕੀਟਿੰਗ।
ਹਾਂਜੀ। ਹਾਂਜੀ।
ਮਾਰਕੀਟਿੰਗ ਜੇ ਕਿਸੇ ਦੀ ਗੁੱਡਵਿਲ ਹੋ ਗਈ ਤਾਂ ਸਾਰਾ ਕੁਛ ਹੀ ਹੋ ਸਕਦਾ। ਹੋਰ ਕਿਹੜੇ ਸੁਝਾਅ ਨੇ ਵੀ ਮਤਲਬ ਜਿਹੜੇ ਤੁਹਾਡੇ ਮਾਰਕੀਟਿੰਗ ਦੇ ਜ਼ਰੀਏ ਹੀ ਤੁਹਾਨੂੰ ਲੱਗਦਾ, ਤੁਸੀਂ ਗਰਾਊਂਡ 'ਤੇ ਵੀ ਕੰਮ ਕਰਦੇ ਹੋ ਹੈ ਨਾ, ਕਿਸਾਨਾਂ ਨੂੰ ਮਿਲਦੇ ਰਹਿੰਦੇ ਆ, ਉਹਨਾਂ ਦੇ ਮਤਲਬ ਤੌਰ ਤਰੀਕੇ ਜਾਣਦੇ ਆ ਕਿ ਕਿਵੇਂ ਕਿਵੇਂ ਕੰਮ ਕਰਦੇ ਆ।
ਹਾਂਜੀ। ਹਾਂਜੀ।
ਜੇ ਤੁਹਾਨੂੰ ਕੋਈ ਲੱਗਦਾ ਵੀ ਆਪਾਂ ਐਗਜ਼ਾਮਪਲ ਦੇ ਸਕਦੇ ਹਾਂ ਤਾਂ ਜ਼ਰੂਰ ਦੱਸਿਓ ਸਾਡੇ ਦਰਸ਼ਕਾਂ ਨੂੰ।
ਹਾਂਜੀ, ਐਗਜ਼ਾਮਪਲ ਦੇ ਤੌਰ 'ਤੇ ਜੇ ਆਪਾਂ ਗੱਲ ਕਰੀਏ ਵੀ ਆਪਣੇ ਇੱਥੇ ਮੁਕਤਸਰ ਦੇ ਵਿੱਚ ਚਿੱਬੜ ਵਾਲੀ ਪਿੰਡ ਦੇ ਵਿੱਚ ਇੱਕ ਕਿਸਾਨ ਵੀਰ ਨੇ ਮਨਜਿੰਦਰ ਸਿੰਘ ਜੀ, ਉਹਨਾਂ ਨੇ ਆਪਣੇ ਘਰ ਦੇ ਵਿੱਚ ਹੀ ਕੋਹਲੂ ਲਗਾਇਆ ਹੋਇਆ ਹੈ। ਖੁਦ ਦੀ ਉਹ ਸਰ੍ਹੋਂ ਤਿਆਰ ਕਰਦੇ ਹਨ, ਸਰ੍ਹੋਂ ਦਾ ਤੇਲ ਅਤੇ ਸ਼ੁੱਧ ਉਹ ਰੋਅ ਜਿਹੜਾ ਹੈਗਾ ਨਾਰੀਅਲ ਸਾਊਥ ਦੇ ਵਿੱਚੋਂ ਮੰਗਵਾਉਂਦੇ ਹਨ ਅਤੇ ਘਰੇ ਉਸਦਾ ਨਾਰੀਅਲ ਦਾ ਤੇਲ, ਬਦਾਮਾਂ ਦੀ ਗਿਰੀ ਦਾ ਤੇਲ, ਮੂੰਗਫਲੀ ਦਾ ਤੇਲ ਤਿਆਰ ਕਰਕੇ ਉਹਨਾਂ ਨੇ ਬਹੁਤ ਅੱਛੇ ਲੈਵਲ 'ਤੇ ਆਪਦੇ ਕੰਮ ਨੂੰ ਚਲਾਇਆ ਹੋਇਆ ਹੈ।
ਹੂੰ ਹੂੰ
ਇਵਨ ਕਿ ਉਹਨਾਂ ਦੀ ਪੂਰੀ ਫੈਮਿਲੀ ਉਹਦੇ ਵਿੱਚ ਉਹਨਾਂ ਦਾ ਸਾਥ ਦਿੰਦੀ ਹੈ। ਉਹ ਬਾਕੀ ਖੇਤੀ ਵੀ ਕਰਦੇ ਹਨ ਕਣਕ ਝੋਨੇ ਦੀ, ਪਰ ਉਸਦੇ ਨਾਲ ਨਾਲ ਉਹਨਾਂ ਨੇ ਇੱਕ ਆਪਦਾ ਬ੍ਰੈਂਡ ਵੀ ਬਣਾਇਆ ਹੋਇਆ ਹੈ। ਆਪਦੇ ਜਿਹੜੇ ਬਨਸਪਤੀ ਤੇਲ ਨੇ ਵੱਖ ਵੱਖ ਤਰ੍ਹਾਂ ਦੇ, ਉਹ ਉਹ ਸੇਲ ਕਰਦੇ ਨੇ। ਸੇਲ ਦੇ ਨਾਲ ਨਾਲ ਮਤਲਬ ਸੇਲ ਇੰਨੀ ਅੱਛੀ ਹੈ ਕਿ ਉਹਨਾਂ ਤੋਂ ਡਿਮਾਂਡ ਪੂਰੀ ਨਹੀਂ ਕੀਤੀ ਜਾ ਰਹੀ, ਪਰ ਉਹਨਾਂ ਨੂੰ ਇੱਥੋਂ ਤੀਕਰ ਪਹੁੰਚਣ 'ਤੇ ਉਹਨਾਂ ਦੀ ਚਾਰ ਤੋਂ ਪੰਜ ਸਾਲ ਦੀ ਮਿਹਨਤ, ਡੈਡੀਕੇਸ਼ਨ ਅਤੇ ਜੋ ਕੁਆਲਿਟੀ ਉਹ ਦੇ ਰਹੇ ਨੇ, ਉਸ ਦਾ ਭਰੋਸਾ ਉਹਨਾਂ ਨੇ ਕੰਜ਼ਿਊਮਰਸ ਤੋਂ ਕਮਾਇਆ ਹੈ। ਇਸੇ ਲਈ ਹੀ ਅੱਜ ਉਹ ਇਸ ਪੜਾਅ 'ਤੇ ਨੇ ਕਿ ਉਹਨਾਂ ਨੂੰ ਡਿਮਾਂਡ ਜ਼ਿਆਦਾ ਹੈ ਅਤੇ ਉਹਨਾਂ ਤੋਂ ਉਨਾ ਸਪਲਾਈ ਨਹੀਂ ਕੀਤਾ ਜਾ ਰਿਹਾ ਹੈਗਾ।
ਜੀ।
ਇਹ ਇੱਕ ਉਦਾਹਰਨ ਸੀਗੀ ਲਾਲੀ ਜੀ, ਇਹੋ ਜਿਹੀਆਂ ਬਹੁਤ ਉਦਾਹਰਨਾਂ ਨੇ। ਕੋਈ ਕਿਸਾਨ ਹਲਦੀ ਪੈਦਾ ਕਰਕੇ ਉਸਦਾ ਘਰੇ ਹੀ ਛੋਟੀ ਜਿਹੀ ਹਲਦੀ ਦੀ ਪ੍ਰੋਸੈਸਿੰਗ ਯੂਨਿਟ ਹੈ ਜੋ ਲੱਗ ਜਾਂਦੀ ਹੈ, ਜਿਸ ਦਾ ਨੈਗਲੀਜੀਬਲ ਜਿਹਾ ਖਰਚਾ ਹੈ, ਉਹ ਲਗਾ ਕੇ ਖੁਦ ਪਾਊਡਰ ਤਿਆਰ ਕਰਕੇ ਵੇਚ ਰਹੇ ਨੇ, ਹੋਰ ਮਸਾਲੇ ਜਿਹੜੇ ਨੇ ਤਿਆਰ ਕਰਕੇ ਵੇਚ ਰਹੇ ਨੇ।
ਹੂੰ ਹੂੰ
ਮਤਲਬ ਕੰਮ ਤਾਂ ਲੋਕ ਬਹੁਤ ਕਰ ਰਹੇ ਨੇ, ਪਰ ਲੋਕ ਇਸ ਦੀ ਬ੍ਰੈਂਡਿੰਗ ਵੱਲ ਅਤੇ ਥੋੜ੍ਹਾ ਜਿਹਾ ਉਹਦੀ ਅੱਛੀ ਪੈਕੇਜਿੰਗ ਵੱਲ ਧਿਆਨ ਘੱਟ ਦਿੰਦੇ ਨੇ।
ਸੋ ਮੈਂ ਤੁਹਾਡੇ ਇੰਟਰਵਿਊ ਦੇ ਮਾਧਿਅਮ ਨਾਲ ਇਹ ਵੀ ਕਰੂੰਗੀ ਵੀ ਕੰਮ ਤੇ ਸ਼ੁਰੂ ਕਰ ਲਿਆ, ਕੰਮ ਚੱਲ ਵੀ ਰਿਹਾ, ਸੇਲ ਵੀ ਵਧੀਆ ਹੋ ਰਹੀ ਹੈ ਉਹਨਾਂ ਦੀ, ਪਰ ਜੇ ਉਹਨਾਂ ਨੇ ਇਸ ਤੋਂ ਵੀ ਅੱਗੇ ਲੈ ਕੇ ਜਾਣਾ ਤਾਂ ਉਸ ਦੀ ਬ੍ਰੈਂਡਿੰਗ ਕਰਵਾਉਣ, ਗਰੇਡਿੰਗ ਕਰਵਾਉਣ, ਟੈਸਟਿੰਗ ਕਰਵਾਉਣ, ਤਾਂ ਕਿ ਉਹਨਾਂ ਨੂੰ ਕਿਸੇ ਵੀ ਪੜਾਅ 'ਤੇ ਕੋਈ ਵੀ ਚੈਲੰਜ ਫੇਸ ਨਾ ਕਰਨਾ ਪਵੇ।
ਚੱਲ ਵੀ ਪਿਆ, ਹਾਂਜੀ। ਹੂੰ। ਅੱਛਾ, ਮਤਲਬ ਥੋੜ੍ਹਾ ਜਿਹਾ ਹਟਵਾਂ ਕੁਐਸਚਨ ਹੋ ਸਕਦਾ ਮੇਰਾ ਵੀ ਅੱਜ ਦਾ ਸਮਾਂ ਡਿਜੀਟਲ ਹੈ ਜੀ, ਆਪਣੀ ਇੰਟਰਵਿਊ ਵੀ ਲੋਕ ਆਪਣੀ ਡਿਜੀਟਲ, ਮਤਲਬ ਜੋ ਵੀ ਉਹਨਾਂ ਕੋਲ ਫੋਨ ਜਾਂ ਲੈਪਟਾਪ, ਕੰਪਿਊਟਰ 'ਤੇ ਦੇਖ ਰਹੇ ਹੋਣਗੇ, ਤਾਂ ਕਿਸਾਨ ਜੇ ਆਪਣੀ ਫਸਲ ਇਸ ਤਰ੍ਹਾਂ ਵੇਚੇ, ਮਤਲਬ ਤੁਹਾਨੂੰ ਲੱਗਦਾ ਵੀ ਇਨ ਫਿਊਚਰ ਇਹਨਾਂ ਚੀਜ਼ਾਂ ਦਾ?
ਹਾਂਜੀ। ਹਾਂਜੀ। ਬਿਲਕੁਲ ਬਿਲਕੁਲ ਜੀ। ਸਭ ਤੋਂ ਪਹਿਲਾਂ ਤਾਂ ਅੱਜ ਸੋਸ਼ਲ ਮੀਡੀਆ ਨੇ ਆਪਣੀ ਜ਼ਿੰਦਗੀ ਨੂੰ ਬਹੁਤ ਘਰ ਕਰ ਲਿਆ ਹੈ, ਅਤੇ ਕਿਉਂ ਨਾ ਆਪਾਂ, ਜੇ ਆਪਾਂ ਸੋਸ਼ਲ ਮੀਡੀਆ ਬਾਕੀ ਕੰਮਾਂ ਦੇ ਲਈ ਵਰਤ ਸਕਦੇ ਹਾਂ, ਕਿਉਂ ਨਾ ਆਪਾਂ ਆਪਦੀ ਮਸ਼ਹੂਰੀ ਕਰਨ ਦੇ ਲਈ ਵਰਤੀਏ।
ਹੂੰ। ਹੂੰ।
ਆਪਾਂ ਜਿੱਥੇ ਪ੍ਰੋਡਕਟ ਪੈਦਾ ਕੀਤਾ ਪਹਿਲਾਂ ਉਹਦੀਆਂ ਆਪਾਂ ਵੀਡੀਓਜ਼ ਸ਼ੇਅਰ ਕਰੀਏ ਇੰਸਟਾਗ੍ਰਾਮ, ਫੇਸਬੁੱਕ, WhatsApp 'ਤੇ। ਫਿਰ ਆਪਾਂ ਜਿੱਥੇ ਪ੍ਰੋਡਕਟ ਤਿਆਰ ਕਰ ਰਹੇ ਹਾਂ ਉਸ ਯੂਨਿਟ ਦੀਆਂ ਸ਼ੇਅਰ ਕਰੀਏ, ਫਿਰ ਜਿੱਥੇ ਪੈਕਿੰਗ ਹੋ ਰਹੀ ਹੈ ਉਸ ਯੂਨਿਟ ਦੀਆਂ ਸ਼ੇਅਰ ਕਰੀਏ, ਤਾਂ ਕਿਉਂ ਨਾ ਕੰਜ਼ਿਊਮਰ ਨੂੰ ਆਪਣੇ 'ਤੇ ਭਰੋਸਾ ਹੋਊਗਾ।
ਹੂੰ।
ਸੋ ਜਿਹੜਾ ਸਵੈ ਮੰਡੀਕਰਨ ਦਾ ਇੱਕ ਪੁਆਇੰਟ ਇਹ ਵੀ ਸੀ ਕਿ ਆਪਾਂ ਜਿਹੜੀ ਹੈ ਇਸ ਦੀ ਐਡਵਰਟਾਈਜ਼ਮੈਂਟ ਅਤੇ ਪ੍ਰਚਾਰ ਹੈ ਜਿਹੜਾ ਉਹ ਲਾਜ਼ਮੀ ਕਰਨਾ ਹੈ, ਅਤੇ ਸੋਸ਼ਲ ਮੀਡੀਆ ਤੋਂ ਵਧੀਆ ਪਲੈਟਫਾਰਮ ਨਹੀਂ ਹੈ ਇਸ ਦਾ ਪ੍ਰਚਾਰ ਕਰਨ ਦੇ ਲਈ।
ਹੂੰ।
ਤਾਂ ਸੋਸ਼ਲ ਮੀਡੀਆ ਨੂੰ ਪੋਜ਼ੀਟਿਵ ਤਰੀਕੇ ਨਾਲ ਵੀ ਵਰਤਿਆ ਜਾਵੇ ਅਤੇ ਪ੍ਰਚਾਰ ਦੇ ਵਿੱਚ ਸਹਾਇਤਾ ਲਈ ਜਾਵੇ ਸੋਸ਼ਲ ਮੀਡੀਆ ਦੀ।
ਜੀ ਮਨਮੀਤ ਜੀ, ਤੁਸੀਂ ਸਾਡੇ ਕਿਸਾਨਾਂ ਨੂੰ, ਸਾਡੇ ਦਰਸ਼ਕਾਂ ਨੂੰ ਕੋਈ ਸੁਨੇਹਾ ਜ਼ਰੂਰ ਦਿਓ, ਕਿਉਂਕਿ ਤੁਸੀਂ ਗਰਾਊਂਡ 'ਤੇ ਬਹੁਤ ਜ਼ਿਆਦਾ ਕੰਮ ਕੀਤਾ ਅਤੇ ਮੈਂ ਚਾਹੂੰਗਾ ਵੀ ਤੁਹਾਡੇ ਮੈਸੇਜ ਦੇ ਜ਼ਰੀਏ ਕਿਸਾਨਾਂ ਨੂੰ ਕੁਛ ਬਹੁਤ ਵਧੀਆ ਅਪੀਲ ਹੋ ਜੇ, ਤਾਂ ਕਹਿਣਾ ਹੀ ਕੀ ਹੈ ਜੀ।
ਮੇਰੀ ਜੀ ਕਿਸਾਨ ਵੀਰਾਂ ਨੂੰ ਅਖੀਰ ਦੇ ਵਿੱਚ ਇਹੀ ਗੁਜ਼ਾਰਿਸ਼ ਹੈ ਕਿ ਆਪਾਂ ਉੱਦਮ ਖੇਤੀ ਕਰੀਏ, ਆਪਾਂ ਖੇਤੀ ਨੂੰ ਹੋਰ ਲਾਹੇਵੰਦ ਬਣਾਈਏ, ਆਪਾਂ ਸਿਰਫ ਕਣਕ ਝੋਨੇ ਦੇ ਫਸਲੀ ਚੱਕਰ ਤੇ ਤੱਕ ਸੀਮਿਤ ਨਾ ਰਹੀਏ, ਆਪਾਂ ਆਪਦੇ ਪ੍ਰੋਡਕਟ ਤਿਆਰ ਕਰੀਏ, ਵੱਧ ਤੋਂ ਵੱਧ ਆਪਾਂ ਮੁਨਾਫਾ ਲਈਏ ਅਤੇ ਇਸ ਦੇ ਨਾਲ ਨਾਲ ਆਪਾਂ ਜੋ ਆਉਣ ਵਾਲੀ ਆਪਣੀ ਪੀੜ੍ਹੀ ਹੈ, ਨਵੀਂ ਜਨਰੇਸ਼ਨ ਹੈ, ਉਹਨੂੰ ਆਪਾਂ ਖੇਤੀ ਕਿੱਤੇ ਦੇ ਨਾਲ ਵੱਧ ਤੋਂ ਵੱਧ ਜੋੜ ਕੇ ਰੱਖੀਏ, ਤਾਂ ਕਿ ਜੋ ਆਪਣੀ ਜੋ ਨਵੀਂ ਪੀੜ੍ਹੀ ਹੈ ਉਸ ਦਾ ਬਾਹਰਲੇ ਦੇਸ਼ਾਂ ਨੂੰ ਜਾਣ ਦਾ ਰੁਝਾਨ ਹੈ ਜਿਹੜਾ ਉਹ ਘਟਾਇਆ ਜਾ ਸਕੇ ਅਤੇ ਆਪਾਂ ਪੰਜਾਬੀ ਅਤੇ ਪੰਜਾਬੀਅਤ ਦੀ ਆਪਦੀ ਹੋਂਦ ਨੂੰ ਜਿਹੜਾ ਹੈ ਉਹ ਬਚਾ ਕੇ ਰੱਖੀਏ।
ਜੀ, ਬਹੁਤ ਧੰਨਵਾਦ ਜੀ ਤੁਸੀਂ ਸਮਾਂ ਦਿੱਤਾ।
ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਸਨ ਮਨਮੀਤ ਕੌਰ ਜੀ, ਜਿਹੜੇ ਮਾਰਕੀਟਿੰਗ ਦੇ ਵਿੱਚ ਕੰਮ ਕਰ ਰਹੇ ਨੇ, ਤੇ ਅਸੀਂ ਵਾਕਈ ਇਹਨਾਂ ਦਾ ਕੰਮ ਦੇਖਿਆ ਕਿ ਗਰਾਊਂਡ ਲੈਵਲ ਤੇ ਕਿਸ ਲੈਵਲ ਤੇ ਇਹ ਕੰਮ ਕਰਦੇ ਆ, ਤੇ ਉਮੀਦ ਕਰਦੇ ਹਾਂ ਕਿ ਸਾਰਿਆਂ ਨੂੰ ਇਹ ਇੰਟਰਵਿਊ ਪਸੰਦ ਆਈ ਹੋਵੇਗੀ ਤੇ ਤੁਸੀਂ ਇਹਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਬਹੁਤ ਸਾਰੇ ਕਿਸਾਨਾਂ ਦੇ ਕੰਮ ਆਉਣ ਵਾਲੀ ਵੀ ਇੰਟਰਵਿਊ ਆ। ਮੈਨੂੰ ਲੱਗਦਾ ਨਹੀਂ ਕਿ ਪੰਜਾਬ 'ਚ ਇਸ ਤੋਂ ਪਹਿਲਾਂ ਇਸ ਵਿਸ਼ੇ ਤੇ ਗੱਲ ਹੋਈ ਹੋਵੇਗੀ, ਜੇ ਹੋਈ ਆ ਤਾਂ ਤੁਸੀਂ ਉਹ ਵੀ ਦੱਸਿਓ, ਤੇ ਆਉਂਦੇ ਸਮੇਂ 'ਚ ਅਸੀਂ ਹੋਰ ਇਸ ਤਰ੍ਹਾਂ ਦੀਆਂ ਇੰਟਰਵਿਊ ਲੈ ਕੇ ਆਉਂਦੇ ਰਵਾਂਗੇ। ਤਦ ਤੱਕ ਲਈ ਤੁਹਾਡਾ ਸਾਰਿਆਂ ਦਾ ਸ਼ੁਕਰੀਆ।
ਸ਼ੁਕਰੀਆ।
Thank you.